ਜਿਹੜੇ ਮੁੰਡੇ ਦੇ ਘਰੇ ਲਾਇਸੈਂਸ ਹੈ, ਅਸਲਾ ਹੈ, ਇਹਦਾ ਮਤਲਬ ਉਹ ਕੋਈ ਗਰੀਬ ਨਹੀਂ ਹੈ ਵੀ ਉਹ ਪੰਜਾਂ ਰੁਪਈਆਂ ਪਿੱਛੇ ਲੜੂਗਾ।
ਗੱਲ ਇੱਥੇ ਸਿਰਫ ਪੰਜ ਰੁਪਏ ਜਾਂ ਫਿਰ ਲੜਾਈ ਦੀ ਨਹੀਂ ਆ, ਗੱਲ ਇੱਥੇ ਇਹ ਆ ਜਾਂਦੀ ਹੈ ਕਿ ਸਾਡੇ 'ਚ ਸਬਰ ਕਿੰਨਾ ਕੁ ਰਹਿ ਗਿਆ।
ਹੂੰ ਹੂੰ
ਸਿਰਫ ਪੰਜ ਰੁਪਏ ਪਿੱਛੇ ਕਤਲ ਕਰਤਾ, ਸਿਰਫ ਪੰਜ ਰੁਪਏ।
ਹੂੰ
ਪੰਜ ਮਿੰਟ ਦੇ ਗੁੱਸੇ ਪਿੱਛੇ ਉਹਨੇ ਕੀ ਕੁਛ ਤਬਾਹ ਕਰਤਾ, ਉਹਨੂੰ ਖੁਦ ਨੂੰ ਨਹੀਂ ਪਤਾ ਹੋਣਾ।
ਹੂੰ
ਮੁੰਡਾ ਲਾ ਗਿਆ ਜੀ ਗੱਲ ਦਿਲ ਤੇ।
ਦਿਲ ਤੇ।
ਉਹ ਸ਼ਾਹ ਜੀ ਜਾਂਦੇ ਨੇ ਆਪਣੇ ਘਰੇ, ਲਾਇਸੈਂਸੀ ਪਿਸਤੌਲ ਚੱਕ ਕੇ, ਉਹ ਚਾਹੇ ਉਹਦਾ ਬਾਪੂ ਦਾ ਹੋਵੇ ਜਿਹਦਾ ਵੀ ਹੈ, ਉਹ ਪੂਰੇ ਫਿਲਮੀ ਅੰਦਾਜ਼ 'ਚ ਆਉਂਦੇ ਨੇ, ਆ ਕੇ ਤਾੜ ਤਾੜ ਕਰਕੇ ਹੋ ਜਾ।
ਹੂੰ ਬਾਪੂ ਵਾਲਾ। ਹੂੰ ਹੂੰ ਕਾਹਦੇ ਲਈ ਭੱਜ ਰਹੇ ਹਾਂ? ਦੋ ਟਾਈਮ ਦੀ ਰੋਟੀ ਲਈ? ਫਿਰ ਇੰਨੀ ਭੱਜ ਦੌੜ ਕਾਹਦੀ ਹੈ, ਇੰਨਾ ਗੁੱਸਾ, ਇੰਨਾ ਅਗਰੈਸ਼ਨ ਕਾਹਦੇ ਲਈ ਹੈ?
ਉਸ ਮੁੰਡੇ ਲਈ ਜਾਂ ਉਸ ਦੁਕਾਨਦਾਰ ਲਈ ਉਹ ਪੰਜ ਰੁਪਏ ਦੁਨੀਆ ਉਹਨਾਂ ਦੀ ਸਾਰੀ ਜ਼ਿੰਦਗੀ ਰਹਿ ਗਏ ਉਹ,
ਹੂੰ ਉਜਾੜ ਗਏ ਉਹ।
ਸਿਰਫ ਪੰਜ ਰੁਪਏ। ਆਪਾਂ ਖੁਦ ਵੀ ਉਹ ਖਬਰ ਦੇਖੀ ਜਾਂ ਸੁਣੀ, ਉਹ ਵੀਡੀਓ ਦੇਖੀ, ਤਾਂ ਇੱਕ ਵਾਰ ਉਹ ਆਉਂਦਾ ਨਾ ਮਨ 'ਚ ਵੀ ਯਾਰ ਕਿ ਪੰਜ ਰੁਪਏ ਪਿੱਛੇ
ਹੂੰ ਉਹ ਗੱਲ ਉੱਥੇ ਪੈਸਿਆਂ ਦੀ ਨਹੀਂ ਰਹੀ, ਗੱਲ ਆ ਗਈ ਉਹੀ ਸਬਰ ਦੀ। ਉਹਨੇ ਥੱਪੜ ਮਾਰਿਆ, ਉਹਦੇ ਤੋਂ ਗੁੱਸਾ ਨਹੀਂ ਕੰਟਰੋਲ ਹੋਇਆ।
ਹਜ਼ਾਰ ਪੰਦਰਾਂ ਸੌ ਤਾਂ ਗੋਲੀਆਂ ਚਲਾਇਆ ਹੋਣਾ। ਜੇ ਦੁਕਾਨਦਾਰ ਵੀ ਉਹਨੂੰ ਐਂ ਕਹਿ ਦਿੰਦਾ ਨਾ ਵੀ ਹਾਂ ਚੱਲ ਕੋਈ ਨਾ, ਤੂੰ ਦਸ ਰੁਪਏ ਹੀ ਰੱਖ, ਤੂੰ ਮੈਨੂੰ ਪੰਜ ਰੁਪਏ ਬਾਅਦ 'ਚ ਦੇ ਦੀ,
ਹਾਂ, ਬਾਅਦ ਚ ਦੇ ਦੀ।
ਤਾਂ ਉਹਦੀ ਜ਼ਿੰਦਗੀ ਬਚ। ਯਾਰ ਤੁਹਾਨੂੰ ਤੁਹਾਡੇ ਬੱਚੇ ਦਾ ਇੰਨਾ ਵੀ ਨਹੀਂ ਪਤਾ, ਤੁਸੀਂ ਅਸਲਾ ਇੰਨਾ ਆਮ ਰੱਖਿਆ ਹੋਇਆ।
ਹਾਂ, ਆਮ ਰੱਖਿਆ ਹੋਇਆ, ਭਰ ਕੇ ਰੱਖਿਆ ਹੋਇਆ।
ਸਾਨੂੰ ਸਾਡੇ ਘਰ ਦੇ ਸਿਖਾਉਂਦੇ ਨੇ ਕਿ ਜੇ ਤੁਹਾਨੂੰ ਕੋਈ ਕੁਝ ਕਹਿੰਦਾ ਵੀ ਹੈ ਨਾ ਤਾਂ ਨਿਮਾਣੇ ਹੋ ਜਾਓ।
ਹੂੰ ਹੱਸ ਕੇ ਟਾਲੀ ਜਾ ਸਕਦੀ ਹੈ ਗੱਲ।
ਬਿਲਕੁਲ। ਇੰਨੀਆਂ ਜ਼ਿੰਦਗੀਆਂ ਖਰਾਬ ਕਰਨ ਦਾ ਸਿਰਫ ਇੱਕ ਚੀਜ਼ ਹੈ ਤੇ ਉਹ ਆ ਗੁੱਸਾ।
ਹੂੰ
ਪੈਸਾ ਅੱਜ ਦੇ ਟਾਈਮ 'ਚ ਸੁਪਰੀਮ ਪਾਵਰ ਆ।
ਹੂੰ ਪ੍ਰਧਾਨ ਬਣਿਆ ਹੋਇਆ। ਅੱਜ ਦਾ ਸਮਾਂ ਇਹੋ ਜਿਹਾ ਆ ਗਿਆ ਵੀ ਮਾਂ ਪਿਓ ਆਪਦੇ ਜਵਾਕ ਨੂੰ ਕਹਿਣ ਤੋਂ ਡਰਦੇ ਨੇ। ਕਹਿੰਦੇ ਅਸੀਂ ਉਸ ਪੀੜ੍ਹੀ 'ਚ ਖੜੇ ਹਾਂ, ਜੇ ਆਪਾਂ ਆਪਣੀ ਗੱਲ ਕਰੀਏ ਵੀ ਜਿਹੜੇ ਆਪਦਾ ਮਾਂ ਪਿਓ ਤੋਂ ਵੀ ਡਰਦੇ ਸੀ ਤੇ ਅੱਗੇ ਅਸੀਂ ਆਪਦੇ ਜਵਾਕਾਂ ਤੋਂ ਵੀ ਡਰਦੇ ਹਾਂ।
ਪਹਿਲਾਂ ਕਹਿੰਦਾ ਸੀ ਨਾ ਕੁੜੀਆਂ ਜੰਮਣ ਤੋਂ ਡਰਦੇ ਜਾਂ ਇਹ ਸਭ ਕੁਝ, ਅਗਲਾ ਇਹੀ ਗੱਲਾਂ ਤੋਂ ਡਰਦਾ ਸੀ, ਹੋਰ ਕੁਝ ਨਹੀਂ ਆ। ਸਾਡੀ ਕੁੜੀ ਤਾਂ ਪੜ੍ਹਨ ਗਈ ਹੈ, ਸਾਡੀ ਤਾਂ ਗਊ ਆ, ਐ ਨਹੀਂ ਪਤਾ ਚੱਲਦਾ ਗਊ ਕਿੰਨੇ ਬਲਦ ਪਿੱਛੇ ਲਾਈ ਫਿਰਦੀ ਆ ਉਰੇ।
ਹਾਂ, ਗਊ ਦੇ ਸਿੰਗ ਵੀ ਹੈਗੇ ਨੇ।
ਬਿਲਕੁਲ।
ਪ੍ਰਾਇਓਰਟੀ ਸਾਡਾ ਪੈਸਾ ਹੋ ਗਈ, ਸਾਡਾ ਰਿਸ਼ਤਾ ਨਾਤਾ, ਸਾਡੀ ਪਰਸਨਲ ਲਾਈਫ। ਕਈ ਸਿਚੁਏਸ਼ਨ, ਹਾਲਾਤ ਇਦਾਂ ਦੇ ਆ ਜਾਂਦੇ ਆ ਵੀ ਪੈਸੇ ਪਿੱਛੇ ਅਸੀਂ ਕਿਤੇ ਵੀ ਕੰਪਰੋਮਾਈਜ਼ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air podcast, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਕਰਾਂਗੇ ਅੱਜ ਸਬਰ ਤੇ ਸੰਤੋਖ ਤੇ, ਕਿਉਂਕਿ ਪਿਛਲੇ ਦਿਨੀ ਇੱਕ ਅਜਿਹੀ ਵੀਡੀਓ ਵਾਇਰਲ ਹੁੰਦੀ ਹੈ ਕਿ ਇੱਕ ਪੰਜ ਰੁਪਏ ਪਿੱਛੇ ਇੱਕ ਦੁਕਾਨਦਾਰ ਜਿਹੜਾ ਕਿ ਛੋਟੀ ਰੇਹੜੀ ਲਾਉਂਦਾ ਸੀ, ਉਹਦਾ ਕਤਲ ਕਰ ਦਿੱਤਾ ਜਾਂਦਾ ਹੈ। ਘਟਨਾ ਝਾਂਸੀ ਦੀ ਹੈ।
ਸਿਰਫ ਇੱਕ ਘਟਨਾ ਦਾ ਜ਼ਿਕਰ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਇਹ ਹਾਲਾਤ ਆਮ ਹੀ ਨੇ ਇਸ ਸਮੇਂ ਸਾਰੀ ਦੁਨੀਆ ਦੇ। ਇਹਨਾਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਮਹਿਕਦੀਪ ਸਿੰਘ। ਮਹਿਕ, ਬਹੁਤ ਬਹੁਤ ਸਵਾਗਤ ਤੁਹਾਡਾ।
ਧੰਨਵਾਦ ਜੀ।
ਜੀ ਮੈਂ ਗੱਲਬਾਤ ਕਰੀਏ ਜੇ ਸਬਰ ਸੰਤੋਖ ਦੀ ਖਤਮ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਕੀ ਹਾਲਾਤ ਨੇ ਜਿਹੜੇ ਉਹ ਚੱਲ ਰਹੇ ਨੇ?
ਸਿੱਧੂ ਜੀ, ਜੇ ਆਪਾਂ ਗੱਲ ਕਰੀਏ ਸਬਰ ਦੀ, ਆਪਾਂ ਖਬਰ ਦੇਖੀ ਹੈ ਸਾਰਿਆਂ ਨੇ ਕਿ ਸਿਰਫ ਪੰਜ ਰੁਪਏ ਪਿੱਛੇ ਕਤਲ ਕਰਤਾ।
ਹੂੰ
ਸਿਰਫ ਪੰਜ ਰੁਪਏ ਕਿੰਨੀ ਕੁ ਹੁੰਦੀ ਆ ਅੱਜ ਕੱਲ੍ਹ, ਆਪਾਂ ਮੈਂ ਕਹਿੰਦਾ ਗਿਣਦੇ ਵੀ ਨਹੀਂ ਹੈਗੇ ਪੰਜ ਦਸ ਰੁਪਇਆਂ ਨੂੰ, ਕਿਸੇ ਨੂੰ ਕਿਸੇ ਨੂੰ ਦੇਣ ਲੱਗੇ, ਕਿਸੇ ਤੋਂ ਲੈਣ ਲੱਗੇ।
ਨਹੀਂ ਗਿਣਦੇ। ਹੂੰ ਡਿੱਗ ਜਾਣ ਤਾਂ ਨਹੀਂ ਲੱਭਦੇ ਦੁਬਾਰਾ।
ਬਿਲਕੁਲ। ਅਤੇ ਉਹ ਗੱਲ ਵੀ ਜੇ ਉਹ ਦੇਖੀ ਜਾਵੇ ਨਾ, ਕੋਈ ਇੱਦਾਂ ਨਹੀਂ ਹੈਗੀ ਵੱਡੇ ਬੰਦੇ ਨੇ ਕੀਤਾ, ਨਾਬਾਲਗ ਕਿਹਾ ਜਾ ਰਿਹਾ ਉਹਨੂੰ।
ਹੂੰ
ਅਤੇ ਘਟਨਾ ਕੀ ਹੈ, ਅਸੀਂ ਪਹਿਲਾਂ ਘਟਨਾ ਪੂਰੀ ਦੱਸ ਦਿੰਦੇ ਹਾਂ ਕਿ ਇੱਕ ਨਾਬਾਲਗ ਮੁੰਡਾ ਦੁਕਾਨ 'ਤੇ ਜਾਂਦਾ, ਉਹ ਕੁਛ ਚੀਜ਼ ਲੈਂਦਾ ਆਪਣੇ, ਉਹ ਕਿਹਾ ਜਾਂਦਾ ਨਾ, ਉਹ ਕਹਿੰਦੇ ਵੀ ਭੁਜੀਆ ਲੈਂਦਾ, ਉਹਨੇ ਦਸ ਰੁਪਏ ਦਿੱਤੇ, ਉਹਨੇ ਪੰਜ ਦਾ ਭੁਜੀਆ ਲੈ ਲਿਆ, ਪੰਜ ਰੁਪਏ ਪਿੱਛੇ ਉਹ ਵਾਪਸ ਮੰਗਣ ਲੱਗਿਆ। ਅਤੇ ਹੁੰਦਾ ਕੀ ਆ ਕਿ ਦੁਕਾਨਦਾਰ ਉਹਦੇ ਨਾਲ ਬਹਿਸੋ ਬਹਿਸੀ ਹੋ ਜਾਂਦੀ ਹੈ ਪੰਜ ਰੁਪਏ ਪਿੱਛੇ, ਅਤੇ ਦੁਕਾਨਦਾਰ ਉਹਦੇ ਮੁੰਡੇ ਥੱਪੜ ਮਾਰਦਾ, ਉਹਨੇ ਤਾਂ ਥੱਪੜ ਮਾਰਤਾ, ਮੁੰਡਾ ਲਾ ਗਿਆ ਜੀ ਗੱਲ ਦਿਲ 'ਤੇ।
ਹੂੰ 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 ਦਿਲ ਤੇ।
ਉਹ ਸ਼ਾਹ ਜੀ ਜਾਂਦੇ ਨੇ ਆਪਣੇ ਘਰੇ, ਲਾਇਸੈਂਸੀ ਪਿਸਤੌਲ ਚੱਕ ਕੇ, ਉਹ ਚਾਹੇ ਉਹਦਾ ਬਾਪੂ ਦਾ ਹੋਵੇ ਜਿਹਦਾ ਵੀ ਹੈ, ਉਹ ਪੂਰੇ ਫਿਲਮੀ ਅੰਦਾਜ਼ 'ਚ ਆਉਂਦੇ ਨੇ, ਆ ਕੇ ਤਾੜ ਤਾੜ ਕਰਕੇ ਹੋ ਜਾਂਦੇ ਨੇ।
ਹੂੰ ਬਾਪੂ ਵਾਲਾ। ਹੂੰ ਹੂੰ ਹੂੰ
ਪਰ ਉਹਦੀ ਪੰਜ ਮਿੰਟ ਦੇ ਗੁੱਸੇ ਪਿੱਛੇ ਉਹਨੇ ਕੀ ਕੁਛ ਤਬਾਹ ਕਰਤਾ ਉਹਨੂੰ ਖੁਦ ਨੂੰ ਨਹੀਂ ਪਤਾ ਹੋਣਾ।
ਹੂੰ
ਆਪਣੇ ਘਰਦਿਆਂ ਦੀ ਜ਼ਿੰਦਗੀ, ਉਹਨਾਂ ਦੇ ਸੁਪਨੇ, ਆਪਣੀ ਜ਼ਿੰਦਗੀ, ਜਿਹੜਾ ਉਹ ਦੁਕਾਨਦਾਰ ਸੀ ਉਹਦੀ ਅਤੇ ਉਹਦੇ ਸਾਰੇ ਪਰਿਵਾਰ।
ਪਰਿਵਾਰ ਦੀ ਜ਼ਿੰਦਗੀ, ਬਿਲਕੁਲ।
ਗੱਲ ਇੱਥੇ ਸਿਰਫ ਪੰਜ ਰੁਪਏ ਜਾਂ ਫਿਰ ਲੜਾਈ ਦੀ ਨਹੀਂ ਆ, ਗੱਲ ਇੱਥੇ ਇਹ ਆ ਜਾਂਦੀ ਹੈ ਕਿ ਸਾਡੇ 'ਚ ਸਬਰ ਕਿੰਨਾ ਕੁ ਰਹਿ ਗਿਆ।
ਹੂੰ ਹੂੰ
ਜੇ ਉਹ ਦੁਕਾਨਦਾਰ ਉਸ ਟਾਈਮ ਸਬਰ ਕਰ ਜਾਂਦਾ, ਪੰਜ ਰੁਪਏ ਪਿੱਛੇ ਉਹ ਥੱਪੜ ਨਾ ਮਾਰਦਾ ਤਾਂ ਇਹ ਘਟਨਾ ਨਹੀਂ ਹੋਣੀ ਸੀ।
ਵਾਪਰਦੀ ਨਹੀਂ। ਬਿਲਕੁਲ।
ਜੇ ਉਹ ਖਾਣ ਤੋਂ ਬਾਅਦ ਵੀ ਉਮਰ ਦਾ ਲਿਹਾਜ਼ ਕਰਕੇ ਉਹ ਮੁੰਡਾ ਉੱਥੇ ਟਿਕ ਜਾਂਦਾ ਤਾਂ ਵੀ ਨਹੀਂ ਹੋਣੀ ਸੀ।
ਹੂੰ
ਪਰ ਜੇ ਗੱਲ ਦੇਖੀ ਜਾਵੇ, ਹੁਣ ਗੱਲ ਇੰਨੀ ਵਧੀਆ, ਕਹਿੰਦੇ ਆ ਨਾ ਕਿ ਜਿਹੜਾ ਪੈਸਾ ਬਹੁਤ ਕੁਛ ਕਰਾ ਜਾਂਦਾ।
ਕਰਾ ਜਾਂਦਾ।
ਆਪਾਂ ਅਕਸਰ ਸੁਣਦੇ ਹਾਂ ਯਾਰੀਆਂ ਦੋਸਤੀਆਂ ਰਿਸ਼ਤੇਦਾਰੀਆਂ, ਹਰੇਕ ਨਾਲ ਕੁਛ ਨਾ ਕੁਛ ਵਾਪਰਿਆ ਹੁੰਦਾ ਹੀ ਆ ਪੈਸੇ ਨੂੰ ਲੈ ਕੇ।
ਹੂੰ
ਇਹੋ ਜਿਹਾ ਮੈਂ ਕਹਿੰਦਾ ਸਾਡੇ ਦੇਖਣ ਵਾਲਿਆਂ 'ਚ ਵੀ ਕੋਈ ਹੀ ਹੋਊਗਾ, ਉਹਨੂੰ ਮੈਂ ਕਹੂੰਗਾ ਵੀ ਕੋਈ ਲੱਕੀ ਬੰਦਾ ਹੋਊਗਾ ਜਿਹਦੇ ਨਾਲ ਇਹ ਨਾ ਹੋਈ ਹੋਵੇ।
ਜੇ ਨਾਲ ਨਾ ਹੋਈ ਹੋਵੇ। ਹਾਂ ਜੀ, ਬਿਲਕੁਲ।
ਨਹੀਂ ਇਹ ਪੱਕਾ ਵੀ ਹਾਂ, ਜਿਹਦੇ ਜ਼ਿਆਦਾਤਰ ਜਿਹੜੇ ਵਖਰੇਵੇਂ ਨੇ ਜਾਂ ਵਿਚਾਲੇ ਦਰਾਰਾਂ ਨੇ ਨਾ, ਉਹ ਪੈਸੇ ਨਾਲ ਪੈਂਦੀਆਂ।
ਹੂੰ ਪੈ ਪੈਂਦੀਆਂ, ਕੋਈ ਸ਼ੱਕ ਨਹੀਂ।
ਚਾਹੇ ਮੈਂ ਪਰਸਨਲੀ ਕਹਾਂ, ਚਾਹੇ ਆਪਾਂ ਦੁਨਿਆਵੀ ਗੱਲਾਂ ਕਰੀਏ ਵੀ ਹਾਂ, ਪੈਸਾ ਅੱਜ ਬਿਲਕੁਲ ਪੈਸਾ ਅੱਜ ਦੇ ਟਾਈਮ 'ਚ ਸੁਪਰੀਮ ਪਾਵਰ ਆ।
ਸਾਰੇ ਸਾਰੇ ਪਾਸੇ ਲਾ ਲਓ, ਜਿਵੇਂ ਮਰਜ਼ੀ ਲਾ ਲਓ। ਹੂੰ ਪ੍ਰਧਾਨ ਬਣਿਆ ਹੋਇਆ।
ਬਿਲਕੁਲ, ਕਹਿੰਦੇ ਆ ਨਾ ਵੀ ਜਿਹਦੇ ਕੋਲ ਪੈਸਾ ਭਾਈ ਰਿਸ਼ਤੇਦਾਰੀ ਵੀ ਉਹਦੀ ਆ, ਜਿਹਦੇ ਕੋਲ ਚਾਰ ਛਿੱਲੜ ਨੇ ਰਿਸ਼ਤੇਦਾਰ ਵੀ ਉਹਦੇ ਘਰੇ ਜਾ ਕੇ ਬਹਿੰਦੇ ਆ, ਜਿਹਦੇ ਕੋਲ ਕੁਛ ਹੈ ਨਹੀਂ ਉਹਨੂੰ ਤਾਂ ਕੋਈ ਪੁੱਛਦਾ ਵੀ ਨਹੀਂ।
ਉਹਦੀ ਹੀ ਆ। ਪੁੱਛਦਾ ਨਹੀਂ।
ਉਹ ਤਾਂ ਬਾਹਰੋਂ ਮੁੜ ਜਾਂਦੇ ਨੇ। ਉਹ ਵਿਆਹ ਦਾ ਕਾਰਡ ਦੇਣ ਆਏ ਵੀ, ਉਹ ਅਕਸਰ ਗਾਣੇ ਫਿਲਮਾਂ 'ਚ ਵੀ ਦਿਖਾਉਂਦੇ ਨਾ ਵੀ ਹਾਂ ਸਾਡੇ ਕੋਲ ਕੁਛ ਹੈ ਨਹੀਂ ਸੀ, ਸਾਨੂੰ ਰਿਸ਼ਤੇਦਾਰ ਕਾਰਡ ਵੀ ਨਹੀਂ ਦੇਣੇ ਆਉਂਦੇ, ਸਾਡੇ ਨਾਲ ਦਿਆਂ ਦੇ ਜਾਂ ਸਾਡੇ ਸ਼ਰੀਕੇ 'ਚ ਪੈਸੇ ਸੀਗੇ ਉਹਨਾਂ ਨੂੰ ਦੇ ਕੇ ਜਾਂ ਨਿਕਲ ਜਾਂਦੇ।
ਹੂੰ ਦੇ ਕੇ ਚੱਲ ਗਏ। ਹੂੰ
ਅਤੇ ਇਹ ਗੱਲਾਂ ਨੇ ਕਿ ਅਸੀਂ ਆਪਣੀ ਹਿਊਮੈਨਿਟੀ, ਆਪਣੀ ਇਨਸਾਨੀਅਤ ਤੋਂ ਉੱਤੇ ਕਿਤੇ ਵੱਧ ਕੇ, ਆਪਣੀ ਜ਼ਿੰਦਗੀ ਤੋਂ ਕਿਤੇ ਵੱਧ ਕੇ ਪੈਸੇ ਨੂੰ ਰੱਖ ਲਿਆ।
ਹੂੰ ਪ੍ਰਾਇਓਰਟੀ ਸਾਡਾ ਹੀ ਪੈਸਾ ਹੋ ਗਈ, ਸਾਡਾ ਰਿਸ਼ਤਾ ਨਾਤਾ, ਸਾਡੀ ਪਰਸਨਲ ਲਾਈਫ। ਕਈ ਸਿਚੁਏਸ਼ਨ, ਹਾਲਾਤ ਇੱਦਾਂ ਦੇ ਆ ਜਾਂਦੇ ਆ ਵੀ ਪੈਸੇ ਪਿੱਛੇ ਅਸੀਂ ਕਿਤੇ ਵੀ ਕੰਪਰੋਮਾਈਜ਼ ਕਰ ਲੈਂਦੇ ਹਾਂ, ਕਈ ਥਾਵਾਂ 'ਤੇ ਹੋ ਜਾਂਦਾ।
ਬਿਲਕੁਲ ਜੀ।
ਅਤੇ ਮੈਨੂੰ ਐਂ ਲੱਗਦਾ ਕਿ ਪੈਸਾ ਤਾਂ ਇੱਦਾਂ ਕਿ ਆਇਆ ਅਤੇ ਫਿਰ ਚਲਾ ਗਿਆ। ਉਹ ਇਹ ਤਾਂ ਹੈ ਨਹੀਂ ਵੀ ਜੇ ਆਇਆ ਤਾਂ ਤੁਹਾਡੇ ਕੋਲ ਰਹਿ ਹੀ ਗਿਆ, ਜਾਂ ਤਾਂ ਤੁਸੀਂ ਤਾਂ ਕਹੋ ਵੀ ਬਹੁਤ ਵੱਡੀ ਚੀਜ਼ ਹੈ ਵੀ ਆਈ ਅਤੇ ਅਸੀਂ ਰੱਖ ਲਈ, ਆਈ ਅਤੇ ਉਹ ਗਈ। ਫਿਰ ਇਹਦੇ ਪਿੱਛੇ ਇੰਨਾ ਲੜਾਈ ਝਗੜੇ, ਕੰਜਰ ਕਲੇਸ਼ ਜਾਂ ਇੰਨੀਆਂ ਵਖਰੇਵੇਂ ਕਾਹਦੇ ਵਾਸਤੇ? ਕਿਹੜੀ ਦੌੜ 'ਚ ਹਾਂ ਅਸੀਂ?
ਆਪ ਆਪਾਂ ਸਾਰੇ ਇੱਕ ਸ਼ੁਰੂ ਤੋਂ ਹੀ ਕਵਿਤਾ ਜਾਂ ਕਵਿਤਾ ਕਹਿ ਲਓ ਜਾਂ ਇੱਕ ਕਥਾ ਕਹਿ ਲਓ ਕਿ ਪੈਸਾ ਹੱਥਾਂ ਦੀ ਮੈਲ ਆ।
ਹੂੰ
ਸਾਰੇ ਨਹਾਉਂਦੇ ਆ ਦਿਨ 'ਚ, ਕਿਉਂ ਨਹਾਉਂਦੇ ਆ?
ਮੈਂ ਮੈਲ ਉਤਰ ਜੇ।
ਆਪਣੇ ਆਪ ਨੂੰ ਸਾਫ਼ ਰੱਖਣ ਲਈ, ਮੈਲ ਉਤਰ ਜੇ।
ਹਾਂ।
ਪਰ ਇਹ ਇੱਕ ਇਹੋ ਜਿਹੀ ਮੈਲ ਆ ਜਿਹੜਾ ਚਾਹੁੰਦਾ ਮੇਰੇ ਤੇ ਜਿੰਨੀ ਮਰਜ਼ੀ ਚੜ੍ਹੇ।
ਹੂੰ <laughs> ਮੈਂ ਸਹੀ ਗੱਲ ਹੈ।
ਹਰੇਕ ਬੰਦਾ ਚਾਹੁੰਦਾ ਵੀ ਇਹ ਮੈਲ ਮੇਰੇ ਤੇ ਪੂਰੀ ਚੜ੍ਹਦੀ ਰਹੇ। ਤਾਂ ਉਹੀ ਗੱਲ ਆ ਜਾਂਦੀ ਹੈ ਨਾ ਕਿ ਚੀਜ਼ ਚੰਗੀ ਮਾੜੀ ਨਹੀਂ ਹੈਗੀ, ਉਹ ਆਪਾਂ ਡਿਸਾਈਡ ਕਰਦੇ ਵੀ ਇਹ ਸਾਡੇ ਲਈ ਕੀ ਚੰਗਾ ਕੀ ਮਾੜਾ।
ਹੂੰ ਹੂੰ
ਹੁਣ ਅੱਜ ਦੇ ਟਾਈਮ 'ਚ ਆਪਾਂ ਪੈਸਾ ਇੰਨਾ ਕੁ ਬਣਾ ਲਿਆ, ਜਾਂ ਉਸ ਮੁੰਡੇ ਲਈ ਜਾਂ ਉਸ ਦੁਕਾਨਦਾਰ ਲਈ ਉਹ ਪੰਜ ਰੁਪਏ ਉਹਨਾਂ ਦੀ ਸਾਰੀ ਦੁ ਦੁਨੀਆ, ਉਹਨਾਂ ਦੀ ਸਾਰੀ ਜ਼ਿੰਦਗੀ ਰਹਿ ਗਏ ਉਹ ਸਿਰਫ ਪੰਜ ਰੁਪਏ।
ਹੂੰ ਉਜਾੜ ਗਏ ਉਹ, ਬਿਲਕੁਲ।
ਆਪਾਂ ਖੁਦ ਵੀ ਉਹ ਖਬਰ ਦੇਖੀ ਜਾਂ ਸੁਣੀ, ਉਹ ਵੀਡੀਓ ਦੇਖੀ, ਤਾਂ ਇੱਕ ਵਾਰ ਉਹ ਆਉਂਦਾ ਨਾ ਮਨ 'ਚ ਵੀ ਯਾਰ ਕਿ ਪੰਜ ਰੁਪਏ ਪਿੱਛੇ, ਸੀਰੀਅਸਲੀ ਪੰਜ ਰੁਪਏ ਮੈਥੋਂ ਲੈ ਲਾ ਪੰਜ ਰੁਪਏ ਯਾਰ।
ਹੂੰ ਵੀ ਯਾਰ ਮੈਥੋਂ ਲੈ ਲੈ, ਹਨਾ।
ਆਪਾਂ ਦੇਖਦੇ ਵੀ ਨਹੀਂ ਹੈਗੇ, ਆਪਾਂ ਬਾਹਰ ਬੂਰ ਜਾਂਦੇ ਹਾਂ ਨਾ ਦੁਕਾਨ 'ਤੇ, ਹਿਸਾਬ ਲਾ ਲਓ ਆਪਾਂ ਕਿਤੇ ਵੀ ਬਾਗੇ ਵੀ ਹਾਂ, ਅਗਲਾ ਕਹਿੰਦਾ ਬਾਈ ਜੀ ਮੇਰੇ ਕੋਲ ਖੁੱਲ੍ਹੇ ਨਹੀਂ ਹੈਗੇ ਦਸ ਵੀਹ ਰੁਪਏ, ਚੱਲ ਕੋਈ ਨਹੀਂ ਯਾਰ ਰੱਖ ਲੈ, ਕੋਈ ਦਿੱਕਤ ਨਹੀਂ।
ਅਬ ਠੀਕ ਹੈ, ਕੋਈ ਨਾ। ਹੂੰ
ਬਟ ਉੱਥੇ ਜੇ ਹੁਣ ਇਹ ਬੰਦੇ ਦੀ ਗੱਲ ਦੇਖੀ ਜਾਵੇ ਜਾਂ ਨੌਜਵਾਨ ਦੀ ਗੱਲ ਦੇਖੀ ਜਾਵੇ ਜਿਹਨੂੰ ਨਾਬਾਲਗ ਦੱਸਿਆ ਜਾ ਰਿਹਾ, ਕਿ ਉਹਨੇ ਸਿਰਫ ਪੰਜ ਰੁਪਏ ਪਿੱਛੇ ਹੋਈ ਜੀ, ਜਾ ਕੇ ਦੁਕਾਨਦਾਰ ਨੇ ਉਹਨੂੰ ਮਾਰਿਆ, ਉਹਨੇ ਜਾ ਕੇ ਅਸਲਾ ਚੱਕ ਲਿਆ।
ਆ ਇਹ ਵੀ ਦੇਖੋ, ਮੈਂ ਕਿ ਇੱਥੇ ਗੱਲ ਪੰਜ ਰੁਪਏ ਦੀ ਨਹੀਂ ਰਹੀ, ਕਿਉਂਕਿ ਜਿਹੜੇ ਮੁੰਡੇ ਦੇ ਘਰੇ ਲਾਇਸੈਂਸ ਹੈ, ਅਸਲਾ ਹੈ, ਇਹਦਾ ਮਤਲਬ ਉਹ ਕੋਈ ਗਰੀਬ ਨਹੀਂ ਹੈ ਵੀ ਉਹ ਪੰਜਾਂ ਰੁਪਈਆਂ ਪਿੱਛੇ ਲੜੂਗਾ।
ਬਿਲਕੁਲ।
ਉਹ ਗੱਲ ਉੱਥੇ ਪੈਸਿਆਂ ਦੀ ਨਹੀਂ ਰਹੀ, ਗੱਲ ਆ ਗਈ ਉਹੀ ਸਬਰ ਦੀ। ਉਹਨੇ ਥੱਪੜ ਮਾਰਿਆ, ਉਹਦੇ ਤੋਂ ਗੁੱਸਾ ਨਹੀਂ ਕੰਟਰੋਲ ਹੋਇਆ।
ਹਜ਼ਾਰ ਪੰਦਰਾਂ ਸੌ ਤਾਂ ਗੋਲੀਆਂ ਚਲਾਇਆ ਹੋਣਾ।
ਬਿਲਕੁਲ ਸਹੀ ਗੱਲ ਆ।
ਅਤੇ ਜੇ ਉਹ ਬਾਅਦ 'ਚ ਵੀ ਜਾ ਕੇ ਉਹਨੂੰ ਕੋਈ ਸਮਝਾਵੇ ਕਿ ਭਰਾਵਾ ਤੂੰ ਪੰਜ ਰੁਪਏ ਦੀ ਚੀਜ਼ ਪਿੱਛੇ, ਪੰਜ ਰੁਪਏ ਪਿੱਛੇ ਤੂੰ ਲੜਿਆ, ਤੂੰ ਉਹ ਤੋਂ ਦੁੱਗਣੇ ਤਿੱਗਣੇ ਦਸ ਗੁਣਾ ਤਾਂ ਤੂੰ ਉਹਨੂੰ ਮਾਰਨ ਚ ਲਾਇਆ ਆ, ਤਾਂ ਤੂੰ ਸਮਝ ਕੀ ਰੱਖਿਆ, ਤੂੰ ਉੱਥੇ ਖੱਟ ਕੇ ਕੀ ਆਇਆ?
ਹੂੰ ਹੂੰ ਮਾਰਨ ਚਲਾ ਤੇ ਗੋਲੀਆਂ ਦੇ ਫੂਕ ਤੇ।
ਮੈਨੂੰ ਇੱਕ ਗੱਲ ਨਹੀਂ ਸਮਝ ਆਈ। ਚਾਹੇ ਆਪਾਂ ਕੁਛ ਵੀ ਦੇਖੀਏ, ਇਹ ਕੀ ਆਪਣਾ ਟੈਂਪਰ ਇੰਨਾ ਲੋ ਰਹਿ ਗਿਆ ਬੰਦੇ ਦਾ ਕਿ ਆਪਾਂ ਗੁੱਸਾ ਆਉਂਦਾ ਤੇ ਆਪਾਂ ਕਿਸੇ ਦੀ ਜਾਨ ਦੀ ਕੀਮਤ ਵੀ ਨਹੀਂ ਦੇਖ ਰਹੇ।
ਹੂੰ ਹੂੰ
ਇੰਨੀ ਜ਼ਿਆਦਾ ਜਾਨਾਂ ਦੀ ਕੀਮਤ ਸਿਰਫ ਪੰਜ ਰੁਪਏ ਆ।
ਪੰਜ ਰੁਪਏ।
ਤੇ ਇੱਕ ਮੈਂ ਇਕੱਲੀ ਉਹ ਜਾਨ ਦੀ ਗੱਲ ਨਹੀਂ ਕਰ ਰਿਹਾ, ਮੈਂ ਇਕੱਲੀ ਉਹ ਜਾਨ ਦੀ ਗੱਲ ਨਹੀਂ ਕਰ ਰਿਹਾ ਜਿਹੜੀ ਉੱਥੇ ਗਈ ਆ, ਉਹਦਾ ਪਰਿਵਾਰ, ਉਹ ਦੋਨਾਂ ਦਾ ਬਰਾਬਰ, ਕਿਉਂਕਿ ਜਿਹੜਾ ਗਿਆ ਉਹ ਤਾਂ ਗਿਆ,
ਬਹੁਤ ਸਾਰੀਆਂ ਘਟਨਾਵਾਂ ਨੇ। ਹੂੰ ਦੋਨਾਂ ਜਣਿਆਂ ਦਾ। ਹੂੰ ਬਲ ਹੂੰ
ਜਿਹੜਾ ਤੇ ਗਿਆ ਮੁੰਡੇ ਨੇ ਕਰਿਆ, ਮੁੰਡੇ ਨੇ ਤਾਂ ਜਿਹੜੀ ਉਹਨੇ ਕੀਤੀ ਆ ਉਹ ਤਾਂ ਉਹਨੇ ਖਾਣੀ ਓ ਖਾਣੀ ਉਹਦੀ ਤਾਂ ਠੀਕ ਆ, ਉਹਦੇ ਕਰਕੇ ਉਹਦੇ ਪਰਿਵਾਰ ਨੂੰ ਕੀ ਕੁਝ ਝੱਲਣਾ ਪੈਣਾ, ਉਹ ਮੇਨ ਗੱਲ ਆ।
ਉਹਨੇ ਭੁਗਤਣੀ ਹੈ। ਹੂੰ ਬਿਲਕੁਲ ਬਿਲਕੁਲ। ਨਾਲੇ ਦੋ ਦਿਨ ਤੱਕ ਕਹਿੰਦੇ ਲੱਭਿਆ ਨੀ ਗਾ, ਦੋ ਦਿਨ ਨਹੀਂ ਲੱਭਿਆ ਹੋ ਤਾਂ ਪੁਲਿਸ, ਸੁਭਾਵਿਕ ਗੱਲ ਹੈ ਵੀ ਪੁਲਿਸ ਨੇ ਪਰਿਵਾਰ ਨੂੰ ਵੀ ਕਿਹਾ ਹੋਣਾ ਵੀ ਤੁਹਾਡਾ ਮੁੰਡਾ ਕਿੱਥੇ ਹੈ ਉਸ ਸਮੇਂ ਵੀ। ਤੇ ਇਨ ਫਿਊਚਰ ਜਿੰਨਾ ਚਿਰ ਤੁਸੀਂ ਇਹ ਲਾ ਲਓ ਕਿ ਇਹ ਨਾ ਮੁੱਕਣ ਵਾਲੀ ਚੀਜ਼ ਹੈ, ਕਿਉਂਕਿ ਕੇਸ ਚੱਲਣੇ ਆ, ਸਾਰਾ ਕੁਝ ਹੋਣਾ ਹੈ, ਤੇ ਸਾਰੀ ਉਮਰ ਲਈ ਹੀ ਬੰਨੇ ਗਏ।
ਇਹ ਇਹ ਤਾਂ ਜੀ ਇੱਕ ਟੈ ਇਹ ਤਾਂ ਟੈਗ ਲੱਗ ਗਿਆ, ਚਾਹੇ ਇਹ ਨਿਬੜੇ ਨਾ ਨਿਬੜੇ, ਉਹ ਬਾਲਗ ਨਾ ਬਾਲਗ, ਠੀਕ ਆ, ਬਾਅਦ ਚ ਕੋਈ ਗੱਲ ਨਿਕਲ ਆਵੇ ਨਹੀਂ ਨਿਕਲ ਆਵੇ, ਇਹ ਟੈਗ ਲੱਗ ਗਿਆ ਉਹਦੇ ਤੇ ਉਹਦੇ ਪਰਿਵਾਰ ਤੇ।
ਹੂੰ ਟੈਗ ਲੱਗ ਗਿਆ। ਇੱਕ ਮੈਂ ਇੱਕ ਹੋਰ ਗੱਲ ਹੈ ਜੀ, ਇੱਕ ਹੋਰ ਗੱਲ ਹੈ, ਤੁਸੀਂ ਇਹ ਦੇਖੋ, ਪਹਿਲਾਂ ਜਿਵੇਂ ਇਹ ਬੱਚਾ ਛੋਟਾ ਹੈ, ਨਾਬਾਲਗ ਹੈ, ਤਾਂ ਅਠਾਰਾਂ ਸਾਲ ਤੋਂ ਘੱਟ ਹੈ। ਪਹਿਲਾਂ ਤੁਸੀਂ ਵੇਖਿਆ ਹੋਣਾ ਵੀ ਜਦੋਂ ਬਜ਼ੁਰਗ ਵੱਡੇ ਕੁਝ ਕਹਿ ਦਿੰਦੇ ਸੀ ਨਾ, ਜਾਂ ਵੱਡੀ ਉਮਰ ਦਾ ਕੋਈ ਵੀ ਬੰਦਾ, ਵੀਹ ਸਾਲ ਦੇ, ਕਿਸੇ ਚਾਲੀ ਸਾਲ ਦੇ, ਪੈਂਤੀ ਸਾਲ ਦੇ ਬੰਦੇ ਨੇ ਕੁਝ ਕਹਿ ਤਾ, ਬੋਲਦਾ ਨਹੀਂ ਸੀ ਹੁੰਦਾ, ਉਹਦੀ ਹਿੰਮਤ ਹੀ ਨਹੀਂ ਸੀ ਹੁੰਦੀ ਮੈਂ ਆਪਦੇ ਪਿਓ, ਚਾਚੇ ਜਾਂ ਦਾਦੇ ਅੱਗੇ ਬੋਲ ਜੂੰ। ਅੱਜ ਦਾ ਸਮਾਂ ਇਹੋ ਜਿਹਾ ਆ ਗਿਆ ਵੀ ਮਾਂ ਪਿਓ ਆਪਦੇ ਜਵਾਕ ਨੂੰ ਕਹਿਣ ਤੋਂ ਡਰਦੇ ਨੇ। ਕਹਿੰਦੇ ਅਸੀਂ ਉਸ ਪੀੜ੍ਹੀ 'ਚ ਖੜੇ ਹਾਂ, ਜੇ ਆਪਾਂ ਆਪਣੀ ਗੱਲ ਕਰੀਏ ਵੀ ਜਿਹੜੇ ਆਪਦਾ ਮਾਂ ਪਿਓ ਤੋਂ ਵੀ ਡਰਦੇ ਸੀ, ਤੇ ਅੱਗੇ ਅਸੀਂ ਆਪਦੇ ਜਵਾਕਾਂ ਤੋਂ ਵੀ ਡਰਦੇ ਹਾਂ।
ਦਿੱਕਤ ਇਹ ਹੈਗੀ ਨਾ, ਅਸੀਂ ਆਪਣੇ ਆਪ ਨੂੰ ਅਪਡੇਟ ਕਰਦੇ ਕਰਦੇ ਆਪਣਾ ਸਾਰਾ ਕਲਚਰ ਭੁੱਲ ਗਏ ਹਾਂ।
ਹੂੰ
ਅਸੀਂ ਬਾਹਰੋਂ ਆਪਾਂ ਕਹਿੰਦੇ ਹਾਂ ਨਾ ਵੀ ਸਾਡਾ ਜਿਹੜਾ ਪੰਜਾਬੀਆਂ ਦਾ ਕਲਚਰ ਆ ਵੀ ਉਹ ਲਚਕੀਲਾ, ਉਹ ਅਡੋਪਟ ਛੇਤੀ ਕਰ ਲੈਂਦਾ।
ਹੂੰ ਕਰ ਲੈਂਦਾ।
ਅਸੀਂ ਮੰਨਦੇ ਹਾਂ ਵਧੀਆ ਚੀਜ਼ਾਂ ਆਪਾਂ ਨੂੰ ਅਡੋਪਟ ਕਰਨੀਆਂ ਚਾਹੀਦੀਆਂ, ਪਰ ਆਪਾਂ ਕਿਉਂ ਕਿਸੇ ਦੀਆਂ ਮਾੜੀਆਂ ਚੀਜ਼ਾਂ ਅਡੋਪਟ ਕਰ ਰਹੇ ਹਾਂ?
ਹੂੰ ਆਪਦੀਆਂ ਛੱਡੀ ਚੱਲੋ।
ਆਪਦੀ ਤਾਂ ਆਪਾਂ ਨੂੰ ਕਿਤੇ ਦਿਖਦੀ ਵੀ ਨਹੀਂ ਅੱਜ ਕੱਲ੍ਹ, ਕਿੱਥੇ ਦਿਖਦੀ ਆ?
ਹੂੰ
ਜੇ ਦਿਖਦੀ ਆ ਤਾਂ ਉਹ ਬਸ ਇੰਨੇ ਕੁ ਜੋਗੀ ਰਹਿ ਜਾਂਦੀ ਵੀ ਹਾਂ ਉੱਥੇ ਜਾ ਕੇ ਇੱਕ ਫੋਟੋ ਕਰਾ ਲਾ, ਸੋਹਣੀ ਲੱਗੂਗੀ, ਬਸ, ਹੋਰ ਉੱਥੇ ਕੁਛ ਨਹੀਂ ਰਿਹਾ।
ਬੱਲੇ ਬੱਲੇ। ਹੂੰ ਹੂੰ
ਆਪਾਂ ਦੇਖਦੇ ਹਾਂ ਕਿ ਇਹ ਸਾਰਾ ਜਿਹੜਾ ਤੁਸੀਂ ਕਹਿ ਰਹੇ ਹੋ ਐਟ the time ਵੀ ਹਾਂ ਬੋਲਦੇ ਨਹੀਂ ਜਾਂ ਉੱਦਾਂ, ਅਸੀਂ ਅੱਜ ਵੀ ਆਪਣੇ ਮਾਪੇ ਜਿਹੜੇ ਸਾਡੇ ਪੁਰਖੇ ਨੇ ਜਾਂ ਸਾਡੇ ਦਾਦਾ ਦਾਦੀ ਨੇ, ਮੇਰਾ ਮੈਂ ਆਪਣੇ ਪਰਸਨਲ ਮੇਰਾ ਬਾਪੂ ਅੱਜ ਵੀ ਮੇਰੀ ਬੀਬੀ ਮੂਹਰੇ ਨਹੀਂ ਬੋਲਦਾ ਜਾਂ ਮੇਰੀ ਦਾਦੀ ਮੂਹਰੇ ਨਹੀਂ ਬੋਲਦਾ।
ਹੂੰ ਹਾਂ ਹੂੰ ਨਹੀਂ ਬੋਲਦੇ, ਬਿਲਕੁਲ ਨਹੀਂ ਬੋਲਦੇ।
ਦਾਦੀ ਨੇ ਜੋ ਕਹਿਤਾ ਤਾਂ ਕਹਿਤਾ,
ਕਹਿਤਾ ਦਾਦੇ ਨੇ ਜੋ ਕਹਿਤਾ ਕਹਿਤਾ, ਉਹੀ ਹੈ।
ਬਿਲਕੁਲ ਉਹੀ ਹੈ।
ਬਿਲਕੁਲ।
ਹਜੇ ਅਸੀਂ ਹਾਂ, ਅਸੀਂ ਜਿਹੜੇ ਜ਼ਮਾਨੇ 'ਚ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਵੀ ਨਹੀਂ ਇਹ ਨਹੀਂ, ਇਹ ਸਹੀ ਨਹੀਂ, ਇਹ ਗਲਤ ਆ, ਇਹ ਆਪਾਂ ਐਂ ਕਰ ਸਕਦੇ, ਪਰ ਨਹੀਂ, ਉੱਧਰ ਉਹਨਾਂ ਦੀ ਪੱਥਰ ਦੀ ਲਕੀਰ ਆ, ਜੋ ਉਹਨਾਂ ਨੇ ਕਹਿਤਾ ਉਹ ਹੋ ਗਿਆ, ਉਹੀ ਹੋਣਾ।
ਹੂੰ ਹੂੰ ਹਾਂ ਹੂੰ ਹੂੰ
ਤਾਂ ਆਪਾਂ ਐਂ ਕਹਿ ਸਕਦੇ ਹਾਂ ਕਿ ਅਸੀਂ ਮਾਡਰਨ ਹੁੰਦੇ ਹੁੰਦੇ ਅਸੀਂ ਥੋੜ੍ਹੀਆਂ ਜਿਹੀਆਂ ਅਹਿਮਤਾਂ ਭੁੱਲ ਗਏ,
ਭੁੱਲ ਗਏ, ਥੋੜੀਆਂ ਨਹੀਂ ਬਹੁਤ ਹੀ ਭੁੱਲ ਗਏ ਮੈਨੂੰ ਲੱਗਦਾ।
ਬਹੁਤੀਆਂ ਭੁੱਲ ਗਏ। ਅਸੀਂ ਜਾਂਦੇ ਜਾਂਦੇ ਪਤਾ ਕੀ ਹੋਣ ਲੱਗ ਗਿਆ ਕਿ ਅਸੀਂ ਆਪਣੇ ਆਪ ਨੂੰ ਅਪਡੇਟ ਦਿਖਾਉਂਦੇ ਦਿਖਾਉਂਦੇ, ਆਪਣੇ ਆਪ ਨੂੰ ਮਾਡਰਨ ਦਿਖਾਉਂਦੇ ਦਿਖਾਉਂਦੇ ਅਸੀਂ ਕੀ ਕੁਛ ਖੱਟੀ ਜਾਂਦੇ ਹਾਂ।
ਹੂੰ
ਉਹ ਕਹਿੰਦੇ ਨਹੀਂ ਹੁੰਦੇ ਵੀ ਸੋਨੇ ਦੀ ਭਾਲ ਦੇ ਵਿੱਚ ਅਸੀਂ ਹੀਰਾ ਗਵਾ ਲਿਆ।
ਹੀਰਾ ਗਵਾ ਲਿਆ।
ਤੇ ਇਹ ਕਹਿਣਾ ਕੋਈ ਝੂਠੀ ਗੱਲ ਨਹੀਂ ਹੈ, ਪੂਰੀ ਸੱਚ ਆ ਕਿ ਅਸੀਂ ਸੋਨੇ ਦੇ ਪਿੱਛੇ ਹੀਰਾ ਗਵਾਈ ਜਾਂਦੇ ਹਾਂ ਹਜੇ ਵੀ।
ਹੂੰ
ਸਾਡਾ ਟੈਂਪਰ, ਸਾਡਾ ਗੁੱਸਾ, ਅੱਜ ਦੇ ਟਾਈਮ 'ਚ ਆਪਾਂ ਦੇਖਦੇ ਹਾਂ ਕਿੰਨੀਆਂ ਵੀਡੀਓਜ਼, ਇਹ ਜੇ ਆਪਾਂ ਇਹ ਵੀਡੀਓ ਤੋਂ ਅੱਡ ਹੋ ਕੇ ਵੀ ਗੱਲ ਕਰੀਏ ਨਾ, ਸੋਸ਼ਲ ਮੀਡੀਆ ਭਰੀ ਪਈ ਆ,
ਹੂੰ ਹੂੰ ਭਰਿਆ ਪਿਆ। ਇਹ ਤਾਂ ਸਿਰਫ ਇੱਕ ਐਗਜ਼ਾਮਪਲ ਦਿੱਤੀ ਹੈ ਤੁਹਾਨੂੰ ਵੀ ਕਿਸ ਤਰ੍ਹਾਂ ਦਾ ਸਿਚੁਏਸ਼ਨ ਦੇ।
ਸੋਸ਼ਲ ਮੀਡੀਆ ਭਰੀ ਪਈ ਆ। ਅੱਜ ਆਪਾਂ ਖੋਲ੍ਹਦੇ ਆ ਨਾ, ਇੰਨਾ ਕੁ ਸ਼ਾਰਟ ਟੈਂਪਰ ਆ। ਅੱਛਾ, ਅੱਜ ਕੱਲ੍ਹ ਤਾਂ ਨਵਾਂ ਸੋਸ਼ਲ ਮੀਡੀਆ ਦਾ ਯੁੱਗ ਆ, ਲੜਾਈ ਹੋ ਗਈ, ਕੁਛ ਹੋ ਗਿਆ, ਲਾਈਵ ਹੋ ਜਾਓ।
ਲਾਈਵ ਹੋ ਜਾਓ, ਸਭ ਤੋਂ ਵੱਡੀ ਗੱਲ। ਲਾਈਵ ਹੋ ਕੇ ਗੋਲੀਆਂ ਮਾਰੀ ਜਾਂਦੇ ਨੇ।
ਬਿਲਕੁਲ ਲਾਈਵ ਹੋ ਕੇ ਗੋਲੀਆਂ ਮਾਰ ਰਹੇ ਨੇ, ਲਾਈਵ ਹੋ ਕੇ ਇੱਕ ਦੂਜੇ ਦੀ ਇੱਜ਼ਤ ਉਛਾਲ ਰਹੇ ਨੇ।
ਹੂੰ ਸ਼ਬਦਾਂ ਦਾ ਕੋਈ ਮਰਿਆਦਾ ਹੀ ਨਹੀਂ।
ਸ਼ਬਦਾਂ ਦਾ, ਅੱਜ ਮੇਰੀ ਤੁਹਾਡੇ ਨਾਲ ਲੜਾਈ ਹੋਈ ਆ, ਮੈਂ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ, ਮੈਨੂੰ ਤੁਹਾਨੂੰ ਮੇਰੇ ਸਾਰੇ ਲੂਪ ਹੋਲ ਪਤਾ, ਮੈਨੂੰ ਤੁਹਾਡੇ ਸਾਰੇ ਪਤਾ।
ਹੂੰ ਹੂੰ
ਆਪਣੀ ਲੜਾਈ ਹੋ ਗਈ ਕਿ ਬਸ ਇਹੀ ਦੋਸਤੀ ਯਾਰ ਜਾਂ ਪਿਆਰ ਆ, ਤੁਹਾਡੀ ਥੋੜ੍ਹੀ ਲੜਾਈ ਹੋਈ, ਤੁਸੀਂ ਲਾਈਵ ਹੋ ਕੇ ਉਹਦਾ ਸਾਰਾ ਕੁਛ, ਤੁਹਾਡੀ ਉਹਦੀ ਸਾਰੀ ਜ਼ਿੰਦਗੀ ਖਰਾਬ ਕਰਤੀ।
ਕੱਚਾ ਚੱਠਾ ਫਰੋਲਤਾ। ਹੂੰ
ਭਾਵੇਂ ਉਹ ਗੱਲ ਆ ਵੀ ਬੰਦਾ ਹੌਲੀ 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 ਭੁੱਲ ਜਾਂਦਾ, ਪਰ ਅਗਲੇ ਦੀ ਉਹ ਦਿੱਖ ਤਾਂ ਬਣ ਗਈ ਨਾ ਵੀ ਇਹ ਉਹ ਬੰਦਾ।
ਨਾਲੇ ਪਤਾ ਕੀ ਹੈ, ਇਹ ਵੀ ਗੱਲ ਹੈ ਮੈਂ ਕਿ ਜਿਹੜਾ ਸੋਸ਼ਲ ਮੀਡੀਆ ਤੇ ਚੜ ਗਿਆ ਉਹਨੇ ਡਿਲੀਟ ਥੋੜੀ ਹੋਣਾ ਹੈ। ਉਹ ਤਾਂ ਪਿਆ ਰਹਿ ਗਿਆ।
ਕਦੇ ਵੀ ਨਹੀਂ ਹੁੰਦਾ।
ਅੱਜ ਜਦੋਂ ਤੱਕ ਮੰਨ ਲਓ ਤੁਹਾਨੂੰ ਅਕਲ ਆਈ, ਦੋ ਚਾਰ ਦਿਨਾਂ ਬਾਅਦ ਤੁਸੀਂ ਡਿਲੀਟ ਵੀ ਕਰ ਦੋ, ਉਦੋਂ ਤੱਕ ਤਾਂ ਉਹ ਵਾਇਰਲ ਹੈ। ਵਾਇਰਲ ਹੋਣ ਲੱਗੇ ਮਿੰਟ ਤਾਂ ਲੱਗਦਾ, ਉਹ ਤਾਂ ਵਾਇਰਲ ਹੈ, ਉਹ ਤਾਂ ਚਲਾ ਗਿਆ।
ਚੱਜ ਦੀ ਚੀਜ਼ ਨੂੰ ਤਾਂ ਅਜੇ ਬਹੁਤ ਟਾਈਮ ਲੱਗ ਜਾਂਦਾ, ਇਹੋ ਜਿਹੀ ਚੀਜ਼ ਤਾਂ ਮਿੰਟਾਂ 'ਚ ਵਾਇਰਲ ਆ, ਵਾਇਰਲ ਹੁੰਦੇ ਹੁੰਦੇ ਲੋਕਾਂ ਦੇ ਫੋਨਾਂ 'ਚ ਪਈ ਹੁੰਦੀ ਆ।
ਮਿੰਟਾਂ 'ਚ ਵਾਇਰਲ ਹੋ ਜਾਂਦੀ। ਹੂੰ ਇਹ ਨਾ ਵਾਇਰਲ ਤੋਂ ਮੈਨੂੰ ਇੱਕ ਗੱਲ ਯਾਦ ਆ ਗਈ। ਅ ਜਿਹੜੇ ਬੰਦੇ ਅਕਸਰ ਨਸ਼ਾ ਵਗੈਰਾ ਕਰਦੇ ਨੇਗੇ, ਆਪਣਾ ਸਮਾਜ 'ਚ ਆਮ ਹੀ ਹੈ ਵਰਤਾਰਾ, ਤੇ ਉੱਥੇ ਕੀ ਹੁੰਦਾ ਕਿ ਜਦੋਂ ਕੋਈ ਉਹਦੀ ਹੈਲਪ ਕਰਨ ਜਾਂਦਾ ਹੈਗਾ, ਮੈਨੂੰ ਇਹ ਪਰਸਨਲੀ ਚੀਜ਼ ਚੰਗੀ ਨਹੀਂ ਲੱਗਦੀ ਵੀ ਜਦੋਂ ਤੁਸੀਂ ਉਹਦੀ ਮਦਦ ਕਰਨ ਗਏ, ਤੁਸੀਂ ਇੱਕ ਵੀਡੀਓ ਬਣਾ ਰਹੇ ਹੋ ਵੀ ਇਹ ਬੰਦਾ ਨਸ਼ੇ ਕਰਦਾ ਜੀ, ਅਸੀਂ ਇਹ ਘਰ 'ਚ ਸੀਗਾ ਜਾਂ ਇਹ ਕਿਤੇ ਪਿਆ ਸੀ, ਅਸੀਂ ਇਹਨੂੰ ਚੱਕ ਕੇ ਲੈ ਕੇ ਆਏ ਹਾਂ। ਉਹਦੇ 'ਚ ਕੀ ਕਰਦਾ ਤੁਸੀਂ, ਉਹ ਵਿਊਜ਼ ਤੁਸੀਂ YouTube ਤੇ ਚੜਾਉਣ ਲਈ, ਵਿਊਜ਼ ਲੈਣ ਲਈ ਤੁਸੀਂ ਉਹਦਾ ਫੇਸ ਦਿਖਾਤਾ। ਇਨ ਫਿਊਚਰ ਮੈਂ ਕਿ ਜੀ ਉਹ ਸੁਧਰ ਵੀ ਗਿਆ ਬੰਦਾ, ਉਹਨੇ ਨਸ਼ਾ ਛੱਡਤਾ, ਚਲੋ ਮਾੜੀ ਸੰਗਤ ਚੋਂ ਉੱਠ ਕੇ ਚੰਗੀ ਚ ਆ ਗਿਆ, ਉਹ ਸਾਰੀ ਉਮਰ ਵਾਸਤੇ ਵੀਡੀਓ ਸੋਸ਼ਲ ਮੀਡੀਆ ਤੇ ਪਈ ਆ।
ਬਿਲਕੁਲ।
ਲੰਘਦੇ ਟੱਪਦੇ ਨੂੰ ਅਗਲਾ ਇਹ ਵੀ ਕਹੂਗਾ ਵੀ ਯਾਰ ਇਹ ਉਹੀ ਨਹੀਂ ਜਿਹੜਾ ਨਸ਼ੇ ਕਰਦਾ ਸੀ, ਉਹੀ ਨਹੀਂ ਜਿਹਦੀ ਵੀਡੀਓ ਦੇਖੀ ਸੀ। ਹੁਣ ਇਹ ਕਿੰਨੀ ਕੁ ਚੰਗੀ ਗੱਲ ਹੈ, ਨਾ ਤਾਂ ਤੁਸੀਂ ਉਹਦਾ ਫੇਸ ਬਲਰ ਕੀਤਾ, ਨਾ ਕੁਛ ਕੀਤਾ, ਉਹਦੀ ਵੀਡੀਓ ਚੜਾਤੀ।
ਇਹ ਇਕੱਲੀ ਆਪਾਂ ਨਸ਼ੇ 'ਤੇ ਨਾ ਰੱਖ ਕੇ, ਪਿੱਛੇ ਜੇ ਪਿੱਛੇ ਜੇ ਚੱਲਿਆ ਨਾ, ਹੜ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ, ਤਾਂ ਕਾਫੀ ਸਾਰੀ ਸੰਸਥਾਵਾਂ ਸਾਹਮਣੇ ਆਈਆਂ ਜਿਨ੍ਹਾਂ ਨੇ ਹੈਲਪ ਕੀਤੀ, ਜਾਂ ਕਾਫੀ ਲੋਕ ਸਾਹਮਣੇ ਜਿਨ੍ਹਾਂ ਨੇ ਹੈਲਪ ਕੀਤੀ, ਉਹਨਾਂ ਨੇ ਬਹੁਤ ਵੀਡੀਓਜ਼ ਪਾਈਆਂ ਆਪਣੀ ਸੋਸ਼ਲ ਮੀਡੀਆ 'ਤੇ, ਬੱਲੇ ਬੱਲੇ ਕਰਾਈ ਵੀ ਅਸੀਂ ਦਿੱਤਾ।
ਕੋਈ ਵੀ ਲਾ ਲਓ ਟੌਪਿਕ। ਹੂੰ ਹੂੰ ਕਰਾਤੀ।
ਮਾੜੀ ਗੱਲ ਕੋਈ ਨਹੀਂ, ਤੁਸੀਂ ਦਿੱਤਾ, ਤੁਸੀਂ ਬਣਾ ਸਕਦੇ ਹੋ, ਬਟ ਹਰੇਕ ਬੰਦੇ ਦਾ ਮਾਈਂਡ ਸੈਟਅਪ ਇੱਕ ਜਿਹਾ ਨਹੀਂ ਹੁੰਦਾ।
ਹਾਂ ਹੂੰ
ਅਗਲਾ ਬੇਇੱਜ਼ਤੀ ਕਰਨ ਨੂੰ ਮਿੰਟ ਲਾਉਂਦਾ, ਉਹ ਯਾਰ ਤੁਹਾਡੇ ਕੋਲ ਇੱਕ ਦੋ ਟਾਈਮ ਦੀ ਰੋਟੀ ਖਾਣ ਜੋਗੇ ਪੈਸੇ ਨਹੀਂ, ਉਹ ਯਾਰ ਤੂੰ ਇਹ ਕਰਦਾ ਰਿਹਾ, ਤੂੰ ਐਂ ਕਰਦਾ ਰਿਹਾ, ਤੇਰੀ ਵੀਡੀਓ ਬਹੁਤ ਵਾਇਰਲ ਹੋਈ ਵੀ ਹੈ, ਤੇਰਾ ਇਹ ਬਹੁਤ ਵਾਇਰਲ ਹੋਇਆ ਵਾ।
ਹਾਂ ਹੂੰ ਹੂੰ
ਜੇ ਆਪਾਂ ਵੀਡੀਓ ਪਾਈ, ਕੋਈ ਦਿੱਕਤ ਨਹੀਂ, ਤੁਸੀਂ ਪਾਓ ਯਾਰ, ਤੁਹਾਡਾ ਆਪਦਾ ਕੰਮ ਆ, ਤੁਸੀਂ ਕਹਿੰਦੇ ਹੋ ਵੀ ਦੂਏ ਲੋਕ ਮੋਟੀਵੇਟ ਹੋਣ।
ਹੂੰ ਜੀ।
ਜ਼ਿਆਦਾਤਰ ਇਹੀ ਸੁਣਨ ਨੂੰ ਮਿਲਦਾ ਨਾ, ਜਿਹੜਾ ਵੀਡੀਓ ਪਾਉਂਦਾ ਵੀ ਹਾਂ ਮੈਂ ਚਾਹੁੰਦਾ ਵੀ ਮੇਰੀ ਵੀਡੀਓ ਦੇਖ ਕੇ ਜਾਂ ਮੇਰਾ ਕੰਮ ਦੇਖ ਕੇ ਕੋਈ ਮੋਟੀਵੇਟ ਹੋਵੇ ਤੇ ਅੱਗੇ ਕੰਮ ਕਰੇ, ਹੈ ਨਾ, ਤਾਂ ਤੁਸੀਂ ਯਾਰ ਉਹਦਾ ਫੇਸ ਬਲਰ ਕਰ ਦਿਓ, ਬਹੁਤ ਵੱਡੀ ਆਪਸ਼ਨ ਆ, ਬਲਰ ਕਰ ਦਿਓ।
ਹੂੰ ਮੋਟੀਵੇਟ ਹੋਵੇ। ਹੂੰ ਬਲਰ ਕਰ ਦੋ। ਬਿਲਕੁਲ ਬਿਲਕੁਲ।
ਤੁਸੀਂ ਆਪਣਾ ਫੇਸ ਦਿਖਾ ਲਓ।
ਤੁਸੀਂ ਨਾ ਤੁਸੀਂ ਕਿਸੇ ਦੀ ਹੈਲਪ ਕਰਨੀ ਆ, ਤੁਸੀਂ ਕੁਛ ਕਰਨਾ, ਤੁਸੀਂ ਉਹਦਾ ਨੰਬਰ ਦਿਓ, ਤੁਸੀਂ ਉਹਦਾ WhatsApp number ਦੇ ਦਿਓ, ਕੁਛ ਦੇ ਦਿਓ, ਤੁਸੀਂ ਉਹਦਾ ਫੇਸ ਤਾਂ ਬਲਰ ਕਰ ਦਿਓ ਨਾ।
ਹਾਂ,
ਅਗਲੇ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਇਹੋ ਜਿਹੀ ਚੀਜ਼ ਹੈ, ਤੁਸੀਂ ਕਦੇ ਵੀ ਉਹਨੂੰ ਡਿਲੀਟ ਨਹੀਂ ਕਰ ਸਕਦੇ। ਤੁਸੀਂ ਡਿਲੀਟ ਕਰਤੀ, ਅੱਜ ਆਪਾਂ ਇੱਥੇ ਬੈਠੇ ਹਾਂ, ਆਪਾਂ ਕੱਲ੍ਹ ਕੁਛ ਕਰਿਆ, ਕੋਈ ਵੀ ਪੋਡਕਾਸਟ ਕਰਿਆ, ਕੋਈ ਨਿਊਜ਼ ਕਰੀ, ਕੁਛ ਕਰਿਆ, ਉਹ ਚਾਹੇ ਆਪਾਂ ਕੱਲ੍ਹ ਆਪ ਡਿਲੀਟ ਕਰ ਦਈਏ, ਬਟ ਜਿਹੜੀ ਉਹ ਵਾਇਰਲ ਹੋ ਗਈ ਉਹ ਤਾਂ ਨਹੀਂ ਡਿਲੀਟ ਕਰ ਸਕਦੇ।
ਹੋ ਗਈ ਹੋ ਗਈ। ਹੂੰ।
ਜੇ ਅੱਜ ਮੇਰੀ ਕੋਈ ਨਿਊਜ਼ ਜਾਂ ਮੇਰਾ ਕੋਈ ਰੀਲ ਉਹ ਦਸ ਹਜ਼ਾਰ ਮੈਂ ਆਪਣੇ ਪੇਜ 'ਤੇ ਪਾਉਂਦਾ ਤਾਂ ਉਹ ਦਸ ਹਜ਼ਾਰ ਚੱਲਦੀ ਆ। ਹਜੇ ਕਈ ਵਾਰ ਇਹ ਦੇਖਣ ਨੂੰ ਮਿਲਦਾ ਕਿ ਆਪਣੇ ਪੇਜ 'ਤੇ ਘੱਟ ਹੁੰਦੀ ਆ, ਦੂਏ ਦੇ ਤਾਂ ਬਹੁਤ ਜ਼ਿਆਦਾ ਹੁੰਦੀ ਆ।
ਜ਼ਿਆਦਾ ਜ਼ਿਆਦਾ ਮਿਲੀਅਨ ਚੱਲੀ ਹੁੰਦੀ ਆ। ਹੂੰ
ਅਤੇ ਉਹ ਚੀਜ਼ਾਂ ਕਿੱਥੇ ਤੁਸੀਂ ਕਵਰ ਅਪ ਕਰ ਲਓਗੇ?
ਹੂੰ।
ਤਾਂ ਇਹ ਚੀਜ਼ਾਂ ਨੇ ਕਿ ਜ਼ਿਆਦਾਤਰ ਬਸ ਇਹੀ ਗੱਲ ਹੈ ਕਿ ਆਪਾਂ ਨੂੰ ਆਪਣੇ ਟੈਂਪਰ 'ਤੇ, ਆਪਣੇ ਆਪ 'ਤੇ ਕੰਮ ਕਰਨਾ ਚਾਹੀਦਾ।
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਕਰਨ ਦੀ ਲੋੜ ਆ ਕਿ ਜੇ ਤੁਹਾਨੂੰ ਕੋਈ ਕੁਛ ਕਹਿੰਦਾ ਵੀ ਹੈ ਨਾ, ਅੱਜ ਦਾ ਟਾਈਮ ਉਹ ਆ ਨਿਮਾਣੇ ਹੋ ਕੇ ਚੱਲੋ।
ਹੂੰ
ਸਾਨੂੰ ਸਾਡੇ ਘਰ ਦੇ ਸਿਖਾਉਂਦੇ ਨੇ ਕਿ ਜੇ ਤੁਹਾਨੂੰ ਕੋਈ ਕੁਛ ਕਹਿੰਦਾ ਵੀ ਹੈ ਨਾ ਤਾਂ ਨਿਮਾਣੇ ਹੋ ਜਾਓ।
ਹੂੰ। ਹੱਸ ਕੇ ਟਾਲੀ ਜਾ ਸਕਦੀ ਹੈ ਗੱਲ।
ਬਿਲਕੁਲ। ਜੇ ਯਾਰ ਜੇ ਉੱਥੇ ਹੁਣ ਆਪਾਂ ਉਹ ਦੁਬਾਰਾ ਉੱਥੇ ਹੀ ਆਉਂਦੇ ਹਾਂ, ਜੇ ਉਹ ਉਸੇ ਜਗ੍ਹਾ 'ਤੇ ਪੰਜ ਰੁਪਏ ਦੀ ਜੇ ਉਹਨੇ ਚੀਜ਼ ਲਈ, ਪੰਜ ਰੁਪਏ ਪਿੱਛੇ ਉਹਨਾਂ ਦਾ ਬਹਿਸ ਬਸਈਆ ਹੋਇਆ, ਜੇ ਦੁਕਾਨਦਾਰ ਵੀ ਉਹਨੂੰ ਐਂ ਕਹਿ ਦਿੰਦਾ ਨਾ ਵੀ ਹਾਂ ਚੱਲ ਕੋਈ ਨਾ, ਤੂੰ ਦਸ ਰੁਪਏ ਹੀ ਰੱਖ, ਤੂੰ ਮੈਨੂੰ ਪੰਜ ਰੁਪਏ ਬਾਅਦ 'ਚ ਦੇ ਦੀ,
ਹੂੰ ਹੂੰ। ਹਾਂ, ਬਾਅਦ ਚ ਦੇ ਦੀ।
ਤਾਂ ਉਹਦੀ ਜ਼ਿੰਦਗੀ ਬਚਦੀ। ਅਤੇ ਜੇ ਦੂਜੇ ਪਾਸੇ ਦੇਖੀਏ, ਜੇ ਮੁੰਡਾ ਉਹਨੂੰ ਕਹਿ ਦਿੰਦਾ ਵੀ ਚਲੋ ਕੋਈ ਨਾ ਅੰਕਲ ਜੀ, ਪੰਜ ਦਸ ਰੁਪਏ ਤੁਸੀਂ ਰੱਖੋ, ਤਾਂ ਆਪਾਂ ਪੰਜ ਬਾਅਦ 'ਚ ਕਰ ਲਾਂਗੇ,
ਹੂੰ। ਫੇਰ ਕਰ ਲਾਂਗੇ ਲੰਘਦੇ ਟੱਪਦੇ ਨਾ, ਕੋਈ ਚੀਜ਼ ਹੀ ਹੋਰ ਲੈ ਲੈਂਦਾ, ਕਹਿੰਦਾ ਪੰਜ ਰੁਪਏ ਦੀ ਚੀਜ਼ ਹੋਰ ਦੇ ਦੇ।
ਕੁਛ ਹੋ ਜਾਂਦਾ, ਕੁਛ ਹੋ ਜਾਂਦਾ।
ਬਿਲਕੁਲ।
ਬਟ ਕਹਿੰਦੇ ਆ ਨਾ ਵੀ ਜੋ ਚੀਜ਼ ਹੋਣੀ ਆ ਉਹ ਹੋਣੀ ਆ।
ਹੋਣੀ ਆ।
ਤਾਂ ਇੰਨੀਆਂ ਜ਼ਿੰਦਗੀਆਂ ਖਰਾਬ ਕਰਨ ਦਾ ਸਿਰਫ ਇੱਕ ਚੀਜ਼ ਆ ਅਤੇ ਉਹ ਆ ਗੁੱਸਾ।
ਹੂੰ। ਗੁੱਸਾ।
ਅਤੇ ਗੁੱਸਾ ਮੇਰੇ ਹਿਸਾਬ ਨਾਲ ਆਪਾਂ ਸਾਰਿਆਂ ਨੂੰ ਕੰਟਰੋਲ ਕਰਨਾ ਚਾਹੀਦਾ।
ਤੁਸੀਂ ਇਹ ਵੀ ਦੇਖੋ ਮੈਕ ਜੀ, ਬੱਚੇ ਦੀ ਗੱਲ ਕੀਤੀ ਆਪਾਂ, ਇੱਥੇ ਸਭ ਦਾ ਹੀ ਉਹੀ ਹਾਲ ਹੈ। ਆਪਾਂ ਇਕੱਲੇ ਛੋਟੇ ਬੱਚੇ ਨੂੰ ਨਹੀਂ ਕਹਿ ਸਕਦੇ, ਜਿਨ੍ਹਾਂ ਦੀ ਏਜ ਜ਼ਿਆਦਾ ਹੋ ਗਈ। ਤੁਸੀਂ ਦੇਖਿਆ ਵੀ ਕਈ ਘਰ ਵਾਲੇ ਆਪਦੇ ਘਰ ਵਾਲੀਆਂ ਨੂੰ ਕੁੱਟਦੇ ਨੇ ਗੁੱਸੇ 'ਚ, ਸਾਨੂੰ ਗੁੱਸਾ ਆ ਗਿਆ ਜੀ ਅਸੀਂ ਮਾਰਤਾ। ਚਲੋ ਬਜ਼ੁਰਗ ਨੇ, ਉਹਨਾਂ ਦਾ ਗੁੱਸਾ ਕਈ ਵਾਰੀ, ਪਰ ਉਹਨਾਂ ਦਾ ਬਹੁਤ ਘੱਟ ਹੈ। ਜੇ ਤੁਸੀਂ ਮੁਕਾਬਲਾ ਕਰੋ ਨਾ, ਜਿੰਨਾ ਆਪਣੀ ਜਨਰੇਸ਼ਨ 'ਚ ਗੁੱਸਾ ਹੈ, ਉਸ ਮੁਕਾਬਲੇ ਤੁਸੀਂ ਕਦੇ ਕਿਸੇ ਬਜ਼ੁਰਗ ਨੂੰ, ਆਪਦੇ ਦਾਦੇ ਨੂੰ, ਮੇਰੇ ਨੂੰ ਜਾਂ ਆਸੇ-ਪਾਸੇ ਜਿੰਨੇ ਆਪਣੇ ਬਜ਼ੁਰਗ ਨੇ ਪਿੰਡ ਦੇ ਵਿੱਚ ਵੇਖੋ, ਉਹਨਾਂ ਨੂੰ ਉਨਾ ਗੁੱਸਾ ਨਹੀਂ ਆਉਂਦਾ ਗਾ। ਜੇ ਉਹ ਆਉਂਦਾ ਵੀ ਹੈ ਤਾਂ ਜਿਵੇਂ ਆਪਣੇ ਸਲੈਂਗ ਹੁੰਦਾ, ਇੱਕ ਅੱਧੀ ਛੋਟੀ ਜਿਹੀ ਗੱਲ ਦੇ ਕੇ ਉਹ ਕਹਿਣਗੇ ਠੀਕ ਹੈ, ਹਨਾ।
ਬਿਲਕੁਲ।
ਪਰ ਅੱਜ ਦੇ ਹੁਣ ਵਾਲੀ ਜਨਰੇਸ਼ਨ ਹੈ, ਤੀਹ ਬੱਤੀ ਪੈਂਤੀ ਸਾਲ ਦੇ, ਜਿਹੜੇ ਅਠਾਰਾਂ ਵੀਹ ਸਾਲ ਦੇ ਨੇ, ਉਹਨਾਂ ਦੇ ਪਤਾ ਨਹੀਂ ਉਹ ਅਗਰੈਸ਼ਨ ਇੰਨਾ ਜ਼ਿਆਦਾ, ਪਤਾ ਨਹੀਂ ਤਾਂ ਅਸੀਂ, ਮੈਨੂੰ ਐਂ ਲੱਗਦਾ, ਮੈਨੂੰ ਐਂ ਵੀ ਅਸੀਂ ਜਿਹੜੀ ਸਾਡੀ ਫਿਜ਼ੀਕਲੀ ਐਕਟੀਵਿਟੀ ਖਤਮ ਹੋਈ ਹੈ ਜਮਾਂ ਹੀ, ਅਸੀਂ ਮੋਬਾਇਲ 'ਚ ਜ਼ਿਆਦਾ ਵੜ ਗਏ ਹਾਂ, ਸਾਡਾ ਦਿਮਾਗ ਇਸ ਤਰ੍ਹਾਂ ਦਾ ਹੋ ਗਿਆ, ਤਾਂ ਅਸੀਂ ਉਹਦੇ ਆਦੀ ਜਿਹੇ ਹੋ ਗਏ ਉਸ ਤਰ੍ਹਾਂ ਦੇ।
ਸਾਡੇ ਰਹਿਣ ਸਹਿਣ, ਸਾਡੇ ਖਾਣ ਪੀਣ ਨੇ ਸਾਨੂੰ ਬਦਲਤਾ, ਬਹੁਤ ਜ਼ਿਆਦਾ ਬਦਲਤਾ, ਹੈ ਨਾ।
ਹੂੰ। ਬਦਲਤਾ। ਹੂੰ
ਪਹਿਲਾਂ ਵਾਲੇ ਆਪਾਂ ਕਿਸੇ ਹੁਣ ਆਪਾਂ ਕਈ ਪਾਸੇ ਜਾਂਦੇ ਹਾਂ ਹੁਣ, ਅੱਛਾ ਲੋਕਾਂ ਦੇ ਵਿੱਚ ਕੀ ਹੈ ਕਿ ਮਾਨਸਾ ਵੱਲ ਗਾਣਿਆਂ 'ਚ ਵੀ ਆਉਂਦਾ ਕਿ ਉੱਧਰ ਬੈਕਵਰਡ ਏਰੀਆ।
ਹੂੰ
ਮੈਂ ਪਿੱਛੇ ਜਿਹੇ ਗਿਆ, ਉੱਥੇ ਆਪਾਂ ਕਿਸੇ ਨੂੰ ਬੁਲਾਉਂਦੇ ਆ ਨਾ, ਬਹੁਤ ਹੱਸ ਕੇ ਬੋਲਦੇ ਨੇ ਉਹ,
ਹੂੰ ਬਿਲਕੁਲ, ਮੇਰਾ ਖੁਦ ਦਾ ਏਰੀਆ ਹੀ ਮਾਨਸਾ, ਬਹੁਤ ਜ਼ਿਆਦਾ।
ਬਹੁਤ ਹੱਸ ਕੇ।
ਹੂੰ।
ਅੱਛਾ, ਇੱਧਰ ਕਿਸੇ ਨੂੰ ਉਹ ਕਰ ਲਾ, ਅਗਲਾ ਲੜਨ ਨੂੰ ਪੈਂਦਾ, ਵੱਢ ਖਾਣ ਨੂੰ ਪੈਂਦੇ ਨੇ।
ਲੜਨ ਨੂੰ ਪੈਂਦਾ, ਜ਼ਿਆਦਾ ਪੜ੍ਹ ਲਿਖ ਗਏ ਨਾ।
ਬਹੁਤ ਜ਼ਿਆਦਾ ਅਪਡੇਟ ਹੋ ਗਏ ਇਹ।
ਹੂੰ ਹੂੰ
ਇਹਨਾਂ ਦੇ ਹਰੇਕ ਘਰ ਦਾ ਬੰਦਾ ਇੱਕ ਬਾਹਰ ਆ, ਘਰੇ ਵਧੀਆ ਗੱਡੀ ਖੜੀ ਆ, ਬੱਲੇ ਬੱਲੇ ਆ।
ਹੂੰ
ਦਿੱਕਤ ਇਹ ਨਹੀਂ ਹੈਗੀ ਕਿ ਉਹ ਬੈਕਵਰਡ ਨੇ, ਦਿੱਕਤ ਇਹ ਆ ਕਿ ਉਹ ਹਜੇ ਵੀ ਨਿਮਾਣੇ ਨੇ, ਉਹ ਵਧੀਆ ਹੋ ਕੇ ਚੱਲਦੇ ਨੇ।
ਹੂੰ ਬਿਲਕੁਲ।
ਤੇ ਬਸ ਇਹੀ ਗੱਲਾਂ ਨੇ ਕਿ ਸਾਨੂੰ। ਅੱਛਾ, ਜਿਹੜੀ ਹੁਣ ਆਪਾਂ ਇੱਕ ਖਬਰ ਦੀ ਉਹਦੀ ਗੱਲ ਕਰਦੇ ਆ, ਉਹਦਾ ਇੱਕ ਹੋਰ ਮੈਂ ਵਿਊ ਦੇਖਦਾ,
ਹੂੰ
ਮੈਂ ਉੱਥੇ ਉਹਦੀ ਘਰਦਿਆਂ ਦੀ ਗਲਤੀ ਵੀ ਰੱਖਦਾ, ਜਿਹੜਾ ਉਹ ਨਾਬਾਲਗ ਮੁੰਡਾ।
ਹੂੰ
ਯਾਰ ਤੁਹਾਨੂੰ ਤੁਹਾਡੇ ਬੱਚੇ ਦਾ ਇੰਨਾ ਵੀ ਨਹੀਂ ਪਤਾ, ਤੁਸੀਂ ਅਸਲਾ ਇੰਨਾ ਆਮ ਰੱਖਿਆ ਹੋਇਆ,
ਹਾਂ, ਆਮ ਰੱਖਿਆ ਹੋਇਆ, ਭਰ ਕੇ ਰੱਖਿਆ ਹੋਇਆ।
ਇੰਨਾ ਭਰ ਕੇ ਤੁਸੀਂ ਬਿਨਾਂ ਉਹਦਾ ਸੇਫਟੀ ਲੋਕ ਲਾਏ, ਤੁਸੀਂ ਖੋਲ ਕੇ, ਜੇ ਸੇਫਟੀ ਲੋਕ ਲਾਇਆ ਹੋਵੇ, ਤੁਸੀਂ ਬੱਚੇ ਨੂੰ ਬਕਾਇਦਾ ਦੱਸਿਆ ਹੋਇਆ ਯਾਰ ਵੀ ਇੱਥੇ ਪਈ ਹੈ, ਇੱਥੋਂ ਖੋਲ ਕੇ ਤੂੰ ਇਹਨੂੰ ਚਲਾਉਣਾ ਜਾ ਕੇ।
ਵੀ ਕਿਵੇਂ ਲੱਗਦਾ। ਹੂੰ। ਸਹੀ ਗੱਲ ਆ।
ਯਾਰ ਜੇ ਤੁਸੀਂ ਹੀ ਉੱਥੇ, ਸ਼ਾਇਦ ਤੁਸੀਂ ਹੀ ਥੋੜ੍ਹੀ ਜਿਹੀ ਉੱਥੇ ਨਾ ਉਹ ਵਰਤ ਲੈਂਦੇ ਵੀ ਹਾਂ, ਸਖਤੀ ਵਰਤ ਲੈਂਦੇ, ਉਸ ਚੀਜ਼ ਨੂੰ ਲੁਕੋ ਕੇ ਰੱਖ ਲੈਂਦੇ ਜਾਂ ਸਾਂਭ ਕੇ ਰੱਖ ਲੈਂਦੇ ਵੀ ਬੱਚਿਆਂ ਦੀ ਚੀਜ਼ ਨਹੀਂ ਹੈਗੀ, ਸ਼ਾਇਦ ਤਾਂ ਵੀ ਕੁਛ ਬਚ ਸਕਦਾ ਸੀ।
ਹੂੰ ਹੂੰ।
ਤਾਂ ਇੱਥੇ ਗੱਲਾਂ ਕਈ ਨੇ, ਗੁੱਸਾ, ਅਣਗਹਿਲੀ, ਨਾ ਸਮਝੀ,
ਜ਼ਿਆਦਾ ਫਰੈਂਕ ਹੋਣਾ ਬੱਚਿਆਂ ਨਾਲ
ਜ਼ਿਆਦਾ ਫਰੈਂਕ ਹੋਣਾ। ਅੱਜ ਦੇ ਜ਼ਮਾਨੇ 'ਚ ਹੁੰਦਾ ਨਾ, ਅੱਜ ਦੇ ਜ਼ਮਾਨੇ 'ਚ ਹੁੰਦਾ ਨਾ, ਹੇ ਡੈਡ, ਹੇ ਮੋਮ, ਇਹ ਵੋ ਇਹ, ਨਾ ਸੱਤ ਨਾ ਸੱਤ ਨਾ ਸੱਤ, ਸਿੱਧਾ ਜਾ ਕੇ hey how are you do.
ਉਮਰ ਤੋਂ ਪਹਿਲਾਂ। ਹੂੰ ਹੂੰ
ਇਹ ਚੀਜ਼ਾਂ ਜਿਹੜੀਆਂ ਬਾਹਰ ਚੱਲਦੀਆਂ ਨਾ, ਇਹ ਆਪਣੇ ਬਹੁਤ ਆਉਣ ਲੱਗ ਗਈਆਂ।
ਹੂੰ
ਅਤੇ ਮੈਂ ਚਲੋ ਮਾੜੀ ਨਹੀਂ ਕਹਿੰਦਾ ਵੀ ਹਾਂ ਚੀਜ਼ਾਂ ਆਪਾਂ ਕਰਦੇ ਹਾਂ ਵੀ ਮਾੜੀ ਆ, ਬਟ ਇਹ ਹੈਗੀਆਂ ਜਿਹੜੀ ਆਪਾਂ ਵੱਧ ਤੋਂ ਵੱਧ ਚੀਜ਼ ਲੈਂਦੇ ਹਾਂ ਨਾ ਇਹੋ ਜਿਹੀਆਂ।
ਹੂੰ ਹੂੰ
ਜਿਵੇਂ ਹੁਣ ਲਾ ਲਓ, ਮੈਂ ਆਪਣਾ ਕਲਚਰ ਭੁੱਲ ਕੇ, ਮੈਂ ਆਪਣੇ ਸਾਡਾ ਕਲਚਰ ਕੀ ਹੈ, ਕੁੜਤਾ ਪਜਾਮਾ ਪਾਉਣਾ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਇਹ ਸਾਡੀਆਂ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਹੱਕ ਨਾਲ ਕਹਿੰਦੇ ਹਾਂ, ਮਾਣ ਨਾਲ ਕਹਿੰਦੇ ਵੀ ਸਾਡਾ।
ਹੂੰ।
ਜੇ ਹੁਣ ਮੈਂ ਇਹਨੂੰ ਜਾ ਕੇ, ਚਾਰ ਅੰਗਰੇਜ਼ੀ ਦੋਸਤ ਬੈਠੇ ਆ, ਉਹ ਇਹਨੂੰ ਨਿੰਦ ਰਹੇ ਆ, ਤਾਂ ਮੈਂ ਜਾ ਕੇ ਉੱਥੇ ਆਪਣੀ ਚੀਜ਼ ਦੀ ਜੇ ਲਈ ਨਹੀਂ ਬੋਲ ਸਕਿਆ, ਆਪਣਾ ਪੱਖ ਨਹੀਂ ਪੂਰ ਸਕਿਆ, ਮੈਂ ਉਲਟਾ ਬੋਲ ਰਿਹਾ, ਹਾਂ ਯਾਰ ਇਹ ਇਹੋ ਜਿਹੀ ਚੀਜ਼ ਹੈ, ਬਰਗਰ ਬਹੁਤ ਸੋਹਣਾ।
ਪੱਖ ਨਹੀਂ ਪੂਰ ਸਕਿਆ, ਹੂੰ ਹੂੰ ਬਿਲਕੁਲ।
ਤਾਂ ਉੱਥੇ ਗਲਤ ਕੌਣ ਆ? ਉੱਥੇ ਮੈਂ ਗਲਤ ਆ, ਹੋਰ ਕੋਈ ਨਹੀਂ ਹੈਗਾ, ਉਹ ਸਹੀ ਨੇ।
ਨਹੀਂ, ਉਹੀ ਹੈ, ਤੁਸੀਂ ਅਡਾਪਟ ਕਰੋ, ਅਸੀਂ ਦੂਜੇ ਦੇ ਕਲਚਰ ਨੂੰ ਮਾੜਾ ਨਹੀਂ ਕਹਿੰਦੇ, ਪਰ ਇਹਦਾ ਮਤਲਬ ਇਹ ਥੋੜੀ ਆਪਣਾ ਭੁੱਲ ਜਾਓ।
ਬਿਲਕੁਲ ਯਾਰ, ਤੁਸੀਂ ਅਡੋਪਟ ਕਰੋ, ਤੁਸੀਂ ਸਿੱਖੋ ਜਿੰਨਾ ਸਿੱਖਣਾ ਤੁਸੀਂ ਆਪਣਾ।
ਹੂੰ
ਅੱਛਾ, ਪਹਿਲਾਂ ਕੀ ਹੁੰਦਾ ਸੀ, ਲੋਕਾਂ ਦੇ ਦੇਖੇ ਜਾਂਦੇ ਸੀ ਨਾ ਜਦੋਂ ਵੀ ਹਾਂ ਆਪਣਾ ਯਾਰੀ ਦੋਸਤੀ ਮਿਸਾਲ ਹੁੰਦੀ ਸੀ ਵੀ ਹਾਂ ਇਹ ਯਾਰੀ ਦੋਸਤੀ ਇਹ ਹੁੰਦੀਆਂ ਨੇ। ਅੱਜ ਕੀ ਯਾਰੀ ਦੋਸਤੀ ਹੈ?
ਹੂੰ।
ਪੈਸਾ, ਪੈਸਾ।
ਪੈਸਾ ਪ੍ਰਧਾਨ।
ਸਾਡੇ ਬਜ਼ੁਰਗ ਕਹਿੰਦੇ ਨੇ, ਤੁਹਾਡਾ ਜਿੰਨਾ ਮਰਜ਼ੀ ਯਾਰ ਦੋਸਤ ਖਾਸ ਆ, ਤੁਹਾਨੂੰ ਜਿੰਨਾ ਮਾਣ ਆ ਨਾ ਆਪਣੇ ਯਾਰ ਦੋਸਤ 'ਤੇ, ਉਹਨੂੰ ਪੈਸੇ ਧਾਰੇ ਦੇ ਦਿਓ।
ਹੂੰ। ਪੈਸੇ ਦਾ ਲੱਗ ਜੂ ਪਤਾ, ਜੇ ਯਾਰੀ ਖਰਾਬ ਕਰਨੀ ਪੈਸੇ ਦੇ ਪੈਸੇ ਦੇ ਕੇ ਦੇਖ ਲਓ।
ਬਿਲਕੁਲ ਪੈਸੇ ਧਾਰੇ ਦੇ ਦਿਓ। ਮੇਰੇ ਬਾਪੂ ਵੀ ਕਈ ਵਾਰ ਕਹਿੰਦਾ ਸੀ, ਅਸੀਂ ਨਾ ਕਾਲਜ 'ਚ ਕੀ ਹੁੰਦਾ ਸੀਗਾ, ਯਾਰੀਆਂ ਦੋਸਤੀਆਂ ਬਹੁਤ ਪਗਾਈਆਂ।
ਹੂੰ ਹੂੰ
ਲੜੇ ਮਰੇ ਵੀ ਹਾਂ ਚਲੋ ਉੱਠੋ ਯਾਰ ਲੜਾਈ ਹੋ ਗਈ, ਅੱਧੀ ਅੱਧੀ ਰਾਤਾਂ ਨੂੰ ਜਾਣਾ।
ਸਾਰੀ ਕਰਦੇ ਆ। ਹੂੰ
ਮੇਰੇ ਬਾਪੂ ਨੇ ਸਮਝਾਇਆ, ਕਹਿੰਦਾ ਪੁੱਤ ਇਹ ਸਾਰਾ ਕੁਝ ਹੁੰਦਾ ਰਹੂਗਾ, ਚੱਲਦਾ ਰਹਿਣਾ, ਸਾਰੀ ਜ਼ਿੰਦਗੀ ਚੱਲਦਾ ਰਹਿਣਾ।
ਹੂੰ
ਕਹਿੰਦਾ ਤੂੰ ਇੱਕ ਵਾਰ ਕਿਸੇ ਨੂੰ ਪੈਸੇ ਦੇ ਕੇ ਦੇਖ ਲੈ
ਪਤਾ ਲੱਗ ਜੂ।
ਜਿਹਦੇ ਤੈਨੂੰ ਪੂਰਾ ਮਾਣ ਆ। ਮੈਂ ਕਰਕੇ ਦੇਖਿਆ ਤਾਂ ਮੈਂ ਬੜੇ ਅਫਸੋਸ ਨਾਲ ਕਹਿੰਦਾ ਕਿ ਮੇਰਾ ਬਾਪੂ ਸਹੀ ਨਿਕਲਿਆ ਉੱਥੇ।
ਹੂੰ ਉਹਨਾਂ ਨੇ ਜ਼ਿੰਦਗੀ ਦੇਖੀ ਹੈ, ਤਜਰਬੇ ਨੇ ਉਹਨਾਂ ਦੇ, ਬਾਪੂ ਉਹਨਾਂ ਦੇ।
ਬਿਲਕੁਲ। ਜਿਨ੍ਹਾਂ ਨੂੰ ਅਸੀਂ ਕਹਿੰਦੇ ਸੀ ਨਾ ਵੀ ਹਾਂ ਇਹ ਮੇਰੇ ਬਰਾਬਰ ਖੜਾ, ਇਹ ਮੇਰੇ ਪਿੱਛੇ ਖੜਾ, ਇਹ ਹੈਗਾ ਤਾਂ ਮੈਂ ਕੁਛ ਕਰ ਲੂੰ,
ਹੂੰ ਹੂੰ
ਤਾਂ ਉੱਥੇ ਮੈਨੂੰ ਉੱਥੇ ਮੈਂ ਇਹ ਸੀਗਾ ਕਿ ਮੈਂ ਆਪਣੇ ਪਿਓ ਦੀ ਅੱਖਾਂ 'ਚ ਅੱਖਾਂ ਨਹੀਂ ਪਾ ਸਕਦਾ ਸੀ।
ਪਾ ਨਹੀਂ ਸਕਿਆ। ਹੁੰਦੀ ਹੈ, ਸਭ ਨਾਲ ਹੀ ਹੁੰਦੀ ਹੈ ਇਹ ਗੱਲ ਹੈ। ਮੈਂ ਇੱਕ ਕੋਈ ਗੱਲਾਂ ਤੋਂ ਸਿੱਖ ਜਾਂਦਾ, ਕੋਈ ਫਿਰ ਕਰਕੇ ਹੀ ਸਿੱਖਦਾ, ਫਰਕ ਇਸ ਚੀਜ਼ ਦਾ।
ਕਹਿੰਦੇ ਆ ਨਾ ਵੀ ਮੱਛੀ ਸਿੱਖ ਦੀ ਪੱਥਰ ਚੱਟ ਗਈ ਹੈ।
ਪੱਥਰ ਚੱਟ ਗਏ, ਮੈਂ ਵੀ ਪੱਥਰ ਚੱਟ ਕੇ ਹੀ ਸਿੱਖਿਆ ਜੀ।
ਬਿਲਕੁਲ।
ਸਮੇਂ ਸਮੇਂ ਦੀ ਗੱਲ ਹੈ।
ਜੀ ਜੀ ਜੀ।
ਪਰ ਸਵਾਲ ਤਾਂ ਆ ਗਿਆ ਨਾ ਵੀ ਯਾਰੀ ਦੋਸਤੀ ਵੀ ਨਹੀਂ ਰਹੀ, ਕਲਚਰ ਅਸੀਂ ਛੱਡਤਾ, ਗੁੱਸਾ ਸਾਡੇ 'ਚ ਬਹੁਤ ਹੈ। ਪਤਾ ਨਹੀਂ ਅਸੀਂ ਕਿਹੜੀ ਦੌੜ ਕਿਹੜੀ 'ਚ ਭੱਜੇ ਜਾ ਰਹੇ ਹਾਂ। ਕਈ ਵਾਰੀ ਨਾ ਬੜਾ ਹੀ ਗੰਭੀਰ ਸੋਚਣ ਵਾਲੀ ਗੱਲ ਹੈ। ਮੈਂ ਤੁਸੀਂ ਸੋਚ ਕੇ ਦੇਖਿਓ ਬਹਿ ਕੇ ਵੀ ਅਸੀਂ ਕਿੱਧਰ ਭੱਜ ਕਿੱਧਰ ਰਹੇ ਹਾਂ, ਕਾਹਦੇ ਲਈ ਭੱਜ ਰਹੇ ਹਾਂ? ਦੋ ਟਾਈਮ ਦੀ ਰੋਟੀ ਲਈ? ਫਿਰ ਇੰਨੀ ਭੱਜ ਦੌੜ ਕਾਹਦੀ ਹੈ, ਇੰਨਾ ਗੁੱਸਾ, ਇੰਨਾ ਅਗਰੈਸ਼ਨ ਕਾਹਦੇ ਲਈ ਹੈ?
ਕੌਣ ਭੱਜ ਰਹੀ ਦੋ ਟਾਈਮ ਦੀ ਰੋਟੀ ਲਈ?
ਹਾਂ, ਸਵਾਲ ਫਿਰ ਉਹੀ ਆ ਗਿਆ।
ਕੌਣ? ਤੁਸੀਂ, ਮੈਂ ਜਾਂ ਸਾਨੂੰ ਦੇਖਣੇ ਵਾਲੇ?
ਹਾਂ,
ਇਹ ਤਾਂ ਬਰਗਰ ਪੀਜ਼ਾ ਥੱਲੇ ਨਹੀਂ ਉਤਰਦੇ।
ਜਿੱਥੇ ਪੰਦਰਾਂ ਸੌ ਦੋ ਹਜ਼ਾਰ ਦਾ ਬਿੱਲ ਬਣਦਾ।
ਬਿਲਕੁਲ, ਅਸੀਂ ਆਪਣੇ ਆਪ ਨੂੰ ਵੀ ਕਹਿੰਦੇ ਆ ਭਰਾਵੋ ਅਸੀਂ ਵੀ ਨਹੀਂ ਉਤਰਦੇ।
ਹੂੰ ਅਸੀਂ ਵੀ ਉਸੇ ਕੈਟੇਗਰੀ 'ਚ ਹਾਂ।
ਬਿਲਕੁਲ ਆਉਂਦੇ ਆ, ਬਾਹਰ ਰਹਿੰਦੇ ਆ, ਰੋਟੀਆਂ ਪਾਣੀਆਂ ਦਾ ਕੀ ਐ ਹੋ ਜਾਂਦਾ ਵੀ ਛੱਡ ਯਾਰ ਕੀ ਕਰਾਂਗੇ, ਆਪ ਬਣਾਉਣੀ ਪੈਂਦੀ ਆ, ਮੌਤ ਪੈ ਜਾਂਦੀ ਹੈ, ਛੱਡ ਪਰੇ ਬਾਹਰੋਂ ਫੜ ਲਿਆਉਂਦੇ ਆ, ਇੱਥੋਂ ਲਿਆਓ ਯਾਰ ਦਸ ਰੁਪਏ ਦੀ ਚੀਜ਼, ਇੱਥੋਂ ਸੌ ਦਾ ਪੀਜ਼ਾ।
ਬਿਲਕੁਲ। ਹੂੰ
ਅੱਛਾ ਜਿਹੜੀ ਸਾਡੀ ਘਰੇ ਬਹਿ ਕੇ ਸਾਨੂੰ ਵੀਹ ਪੰਜਾਹ 'ਚ ਸਰਨਾ ਨਾ ਟੋਟਲ ਲਾ ਕੇ, ਉਹ ਅਸੀਂ ਬਾਹਰ ਦੋ ਹਜ਼ਾਰ ਰੁਪਈਆ ਲਾਉਂਦੇ ਆ।
ਹੂੰ ਆਰਾਮ ਨਾਲ ਲੱਗ ਜਾਂਦਾ।
ਤੇ ਬਾਅਦ 'ਚ ਗਈ ਟੈਨਸ਼ਨ ਐਂਡ ਤੇ ਮੱਥੇ ਦੇ ਮਹੀਨੇ ਦੇ ਹੱਥ ਰੱਖ ਕੇ, ਓਏ ਯਾਰ ਖਰਚਾ, ਪੈਸੇ ਨਹੀਂ ਹੈਗੇ ਯਾਰ, ਖਾਲੀ ਹੋ ਗਿਆ ਯਾਰ।
ਓਹੋ, ਖਾਲੀ ਹੋ ਗਈ। ਹੂੰ
ਤੇ ਡਿਪਰੈਸ਼ਨ, ਇਹ ਮੇਨ ਪ੍ਰੋਬਲਮ ਇਹੀ ਆ, ਅਸੀਂ ਆਪਣੇ ਖਰਚੇ ਬਹੁਤ ਵਧਾ ਲਏ।
ਬਹੁਤ ਜ਼ਿਆਦਾ, ਹਰ ਇੱਕ ਚੀਜ਼ ਦੀ।
ਮੇਨ ਦਿੱਕਤ ਇਹੀ ਆ ਆਪਣੇ,
ਹੂੰ ਖਾਣਾ ਪੀਣਾ, ਪਹਿਨਣਾ, ਗੱਡੀਆਂ, ਕਾਰਾਂ, ਹਰ ਇੱਕ ਚੀਜ਼ ਹੀ।
ਉਹੀ ਕਹਿ ਰਹੇ ਨਾ, ਬਾਹਰ ਨੂੰ ਦੇਖ ਦੇਖ ਕੇ। ਹਾਂ ਕਿਹਨੂੰ ਪਤਾ ਸੀ ਕੁੜਤੇ ਚਾਦਰੇ ਪਾ ਕੇ ਤੁਰ ਪੈਂਦੇ ਸੀ ਕਿਤੇ ਵੀ ਵਿਆਹਾਂ 'ਤੇ ਜਾਣਾ। ਹੁਣ ਤੱਕ ਸਾਡੇ ਅਸੀਂ ਆਪਣੇ ਜਿਵੇਂ ਮਾਪਿਆਂ ਦੀਆਂ ਦੇਖਦੇ ਨਾ ਵਿਆਹ ਵਿਊਹਾਂ ਦੀਆਂ ਕੈਸਟਾਂ, ਉਹ 'ਚ ਬੱਚੇ ਫਿਰਦੇ ਹੁੰਦੇ ਨੇ ਸਕੂਲ ਦੀਆਂ ਵਰਦੀਆਂ ਪਾਈ।
ਵਰਦੀਆਂ ਪਾ ਕੇ ਅਸੀਂ ਖੁਦ ਵਰਦੀਆਂ 'ਚ ਦੇਖੇ ਨੇ। ਮੈਂ ਤੁਹਾਡਾ ਨਹੀਂ ਪਤਾ, ਪਰ ਅਸੀਂ ਖੁਦ ਵਰਦੀਆਂ 'ਚ ਵਿਆਹ ਦੇਖਦੇ ਰਹੇ ਹਾਂ ਛੋਟੇ ਹੁੰਦੇ।
ਉਹੀ ਗੱਲ ਆ ਨਾ, ਸਕੂਲ ਸਕੂਲ ਦੀਆਂ ਵਰਦੀਆਂ 'ਚ ਤੁਸੀਂ ਵਿਆਹ ਦੇਖਦੇ ਰਹੇ ਹੋ ਤੇ ਅੱਜ ਕੀ ਆ, ਤੁਸੀਂ ਮਰਗ ਨੂੰ ਵੀ ਨਵਾਂ ਕੱਪੜਾ ਭਾਲਦੇ ਹੋ, ਯਾਰ ਆਹ ਚਿੱਟਾ ਨਹੀਂ ਪਾਉਣਾ, ਇਹ ਤਾਂ ਮੈਂ ਪਿਛਲੀ ਮਰਗ 'ਤੇ ਪਾਇਆ ਸੀ।
ਹੂੰ ਹੂੰ ਹੈ ਚਿੱਟਾ ਹੀ ਉਹ, ਹੈ ਕੁੜਤਾ ਪਜਾਮਾ ਹੀ, ਹੈ ਵੀ ਕੁੜਤਾ ਪਜਾਮਾ ਹੀ।
ਹੈ ਚਿੱਟਾ ਹੀ, ਚੀਜ਼ ਤਾਂ ਉਹੀ ਹੈ ਨਾ। ਅੱਜ ਦੇ ਟਾਈਮ 'ਚ ਅਗਲਾ ਕੁੜਤਾ ਪਜਾਮਾ, ਕਈ ਮੇਰੇ ਕਈ ਦੋਸਤ ਇਹੋ ਜਿਹੇ ਸੀਗੇ ਜਿਨ੍ਹਾਂ ਨੇ ਯਾਰ ਕੁੜਤਾ ਪਜਾਮਾ ਸਮਾ ਲਈਏ, ਕਈ ਵਾਰ ਜਾਣਾ ਪੈ ਜਾਂਦਾ ਕਿਸੇ ਦੇ।
ਹੂੰ
ਮੈਂ ਕਿਵੇਂ ਜਾਣਾ ਪੈਂਦਾ, ਕਹਿੰਦਾ ਹੁੰਦਾ ਕਈ ਵਾਰ ਭੋਗ ਭੂਗ 'ਤੇ ਕਿਤੇ। ਮੈਂ ਕਮਾਲ ਦੀ ਗੱਲ।
ਸਿਰਫ ਭੋਗਾਂ ਨੂੰ ਰੱਖੇ ਹੋਏ ਆ।
ਕੁੜਤੇ ਪਜਾਮੇ ਅੱਜ ਕੱਲ੍ਹ ਦੋ ਦੋ ਤਰੀਕੇ ਨਾਲ ਤਰੀਕੇ ਰੱਖੇ ਜਾਂਦੇ ਨੇ, ਜਾਂ ਭੋਗ ਲਈ ਜਾਂ ਗਾਣਿਆਂ ਨੂੰ ਦੇ ਕੇ ਟੌਰ ਲਈ।
ਹੂੰ ਹੂੰ
ਨੋਰਮਲੀ ਕੋਈ ਨਹੀਂ ਪਾਉਂਦਾ ਹੈਗਾ। ਇੱਕ ਹੁੰਦਾ ਸੀ ਨਾ ਪਹਿਲਾਂ ਵੀ ਹਾਂ ਕੰਫਰਟ ਆਪਣਾ ਦੇਖ ਕੇ ਕੁੜਤੇ ਪਜਾਮੇ ਨਾ, ਅੱਜ ਕੱਲ੍ਹ ਤਾਂ ਜੀ ਦੋ ਚੀਜ਼ਾਂ ਦੇ ਪਾਏ ਜਾਂਦੇ ਆ, ਜਾਂ ਮਰਗ ਦੇਖ ਲਓ, ਉੱਥੇ ਵੀ ਮੁੰਡੇ ਕੱਢ ਕੇ ਕਰੀਜ਼ਾਂ ਟੌਰਾਂ ਟੂਰਾਂ ਕੱਢ ਕੇ ਐਨ, ਜਾਂ ਫਿਰ ਯੂਨੀਵਰਸਿਟੀ ਜਾਂ ਗੇੜਾ ਮਾਰਨਾ ਹੁੰਦਾ ਨਾ ਪਾ ਕੇ ਚਿੱਟਾ ਕੁੜਤਾ ਜਾਂ ਰੈਲੀਆਂ 'ਚ ਲਾ ਕੇ ਐਨਕਾਂ, ਅਸੀਂ ਖੜ੍ਹਦੇ ਹਾਂ ਜੀ, ਹਾਂਜੀ ਸਾਨੂੰ ਫੀਲਿੰਗ ਆਉਂਦੀ ਉਹ ਚੀਜ਼ਾਂ ਬਸ ਵੀ।
ਹੂੰ ਹਾਂ ਹਾਂ ਹੂੰ ਫੀਲਿੰਗ ਆਉਂਦੀ। ਪਾਸਾ ਦੂਜਾ ਵੀ ਐਂ ਹੈ, ਆਪਾਂ ਜੇ ਗੱਲ ਸੂਟਾਂ ਦੀ ਕਰੀਏ ਤਾਂ ਸੂਟ ਵੀ ਫੋਟੋਆਂ ਖਿਚਾਉਣੀਆਂ ਹੈ, ਪਾਰਟੀ ਹੈ ਜਦੋਂ ਉਹਦੀ ਪੈਂਦੇ ਆ, ਇਹ ਆਪਾਂ ਨੂੰ ਵੀ ਪਤਾ ਹੈ ਇਕੱਲਾ ਹੁਣ ਕਿਉਂਕਿ ਮੁੰਡੇ ਕਹੀ ਜਾਣਗੇ ਸਾਨੂੰ ਹੀ ਨਿੰਦੀ ਜਾਂਦੇ ਨੇ, ਪਰ ਪੱਖ ਤਾਂ ਦੂਜਾ ਵੀ ਇਦਾਂ ਦਾ ਹੀ ਹੈ।
ਯਾਰ ਕੁੜੀਆਂ ਦਾ ਬੋਲੀਏ ਨਾ ਤਾਂ ਬਹੁਤ ਬਹੁਤ ਚੀਜ਼ਾਂ ਨਿਕਲ ਕੇ ਆਉਂਦੀਆਂ ਵਿੱਚੋਂ।
ਹਾਂ।
ਮੈਂ ਹੁਣ ਬੋਲ ਦਵਾਂ ਵੀ ਹਾਂ ਇੱਕ ਕੁੜੀ ਆ,
ਹੂੰ
ਉਹ ਪੀਜੀ ਰਹਿੰਦੀ ਆ ਜਾਂ ਆਪਣਾ ਹੋਸਟਲ ਰਹਿੰਦੀ ਆ, ਉਹ ਘਰੇ ਤਾਂ ਜਾਂਦੀ ਹੈ ਕੁੜਤਾ ਸੌਰੀ ਕੁੜਤਾ ਸੂਟ ਪਾ ਕੇ, ਉਹਦੇ ਘਰ ਦੇ ਦਿੱਖ ਵੀ ਉਹੀ ਆ ਵੀ ਹਾਂ ਸਾਡੀ ਕੁੜੀ ਆ ਸੂਟ ਸਾਟ ਪਾ ਕੇ ਰੱਖਦੀ ਆ ਜੋ ਵੀ ਆ।
ਹੂੰ ਸੂਟ ਪਾ ਕੇ। ਹੂੰ ਹੂੰ ਇੱਥੇ ਆਉਂਦੇ ਹੀ
ਉਹ ਇੱਥੋਂ ਆਉਂਦੀ ਆ ਨਾ ਜਦੋਂ ਪੀਜੀ ਜਾ ਕੇ ਸ਼ਾਮ ਨੂੰ ਬਾਹਰ ਨਿਕਲਦੀ ਆ ਘੁੰਮਣ ਲਈ ਯਾਰਾਂ ਦੋਸਤਾਂ ਨਾਲ, ਤਾਂ ਉਹਨੂੰ ਦੇਖਣ ਵਾਲਾ ਹੁੰਦਾ
ਪਹਿਰਾਵਾ ਦੇਖਿਆ। ਬਿਲਕੁਲ, ਅਸੀਂ ਖੁਦ ਦੇਖਿਆ ਅੱਖਾਂ ਨਾਲ, ਸਭ ਨੇ ਦੇਖਿਆ ਹੋਊਗਾ।
ਵੀ ਇਹ ਉਹ ਕੁੜੀ ਹੈ। ਕਹਿੰਦੇ ਆ ਨਾ ਵੀ ਸਾਡੀ, ਅਗਲਾ ਇੱਕ ਪਿੰਡ ਕਹਿੰਦਾ ਹੋਣਾ ਵੀ ਸਾਡੀ ਕੁੜੀ ਤਾਂ ਪੜ੍ਹਨ ਗਈ ਹੈ, ਸਾਡੀ ਤਾਂ ਗਊ ਆ।
ਹਾਂ,
ਐ ਨਹੀਂ ਪਤਾ ਚੱਲਦਾ ਗਊ ਕਿੰਨੇ ਬਲਦ ਪਿੱਛੇ ਲਾਈ ਫਿਰਦੀ ਆ ਉਰੇ।
ਗਊ ਦੇ ਸਿੰਗ ਵੀ ਹੈਗੇ ਨੇ।
ਬਿਲਕੁਲ ਆਪਾਂ ਦੇਖਦੇ ਆ ਨਾ ਜਦੋਂ ਸ਼ਾਮ ਨੂੰ ਕਈ ਨੇ, ਮੈਂ ਇੱਕ ਨੂੰ ਨਹੀਂ ਕਹਿੰਦਾ।
ਹੂੰ
ਅੱਛਾ ਇਹ ਇਹੋ ਜਿਹੀਆਂ ਗੱਲਾਂ ਦੇਖ ਕੇ ਨਾ ਫਿਰ ਫੇਸਬੁੱਕ ਦੇ ਵਿਦਵਾਨ ਬਹੁਤ ਨਿਕਲੇ ਆਉਂਦੇ, ਤੁਸੀਂ ਕੌਣ ਹੁੰਦੇ ਹੋ ਯਾਰ ਬੋਲਣ ਵਾਲੇ ਹੋ।
ਹਾਂ, ਗਿਆਨ ਬਹੁਤ ਆ ਜੂਗਾ।
ਅੱਜ ਕੱਲ੍ਹ ਇਹ ਕੁਝ ਬਹੁਤ ਦੇਖਣਾ ਪੈਂਦਾ ਸਾਨੂੰ ਵੀ ਵੀ ਹਾਂ ਯਾਰ ਤੁਸੀਂ ਕੌਣ ਹੁੰਦੇ ਹੋ, ਅਗਲੀ ਜ਼ਿੰਦਗੀ ਅਗਲਾ ਕੁਝ ਕਰੇ ਅਗਲੀ, ਜਾਂ ਤੁਹਾਡੀ ਧੀ ਭੈਣ ਨਿਕਲੂਗੀ ਨਾ ਬਈ ਉਦੋਂ ਦੱਸਿਓ ਮੈਨੂੰ।
ਗਿਆਨ ਕਿਸੇ ਹਿਸਾਬ ਹਿਸਾਬ ਦਾ ਅਸੀਂ ਵੀ ਦਿੰਨੇ ਹਾਂ, ਅਸੀਂ ਐਵੇਂ ਨਹੀਂ ਬੋਲੀ ਜਾਂਦੇ। ਨਾਲੇ ਜਿਹੜੀ ਐਸ਼ ਪ੍ਰਸਤੀ ਹੈ ਨਾ, ਉਹ ਕਿਸੇ ਹਿਸਾਬ ਸਿਰ ਹੀ ਚੰਗੀ ਲੱਗਦੀ ਹੈ। ਮਹਿਕ, ਤੁਸੀਂ ਨਹੀਂ ਕੀਤੀ, ਅਸੀਂ ਨਹੀਂ ਕੀਤੀ, ਸਾਡੇ ਮਾਂ ਪਿਓ ਨੇ ਨਹੀਂ ਕੀਤੀ।
ਯਾਰ ਅਸੀਂ ਕਿਸੇ ਦੇ ਕੱਪੜਿਆਂ ਨੂੰ ਮਾੜਾ ਨਹੀਂ ਬੋਲਦੇ, ਅਸੀਂ ਕਿਸੇ ਦੇ ਰਹਿਣ ਸਹਿਣ ਨੂੰ ਮਾੜਾ ਨਹੀਂ ਬੋਲਦੇ, ਅਸੀਂ ਖੁਦ ਵੈਸਟਰਨ ਲਾਈਫ ਜਿਉ ਰਹੇ ਹਾਂ, ਬਟ ਅਸੀਂ ਆਪਣੇ ਨੂੰ ਭੁੱਲੇ ਨਹੀਂ।
ਹੂੰ ਨਹੀਂ, ਸਭ ਤੋਂ ਵੱਡੀ ਗੱਲ ਫਿਰ ਇਹ ਵੀ ਹੈ ਮੈਂ ਕਿ ਅਸੀਂ ਆਪਦੇ ਘਰਦਿਆਂ ਸਾਹਮਣੇ ਵੀ ਉਦਾਂ ਦੇ ਹੀ ਆ, ਅਸੀਂ ਡਬਲ ਫੇਸਿਸ ਨਹੀਂ ਹੈਗੇ।
ਬਿਲਕੁਲ ਅਸੀਂ ਘੱਟੋ ਘੱਟ ਤੁਸੀਂ ਯਾਰ ਆਪਣੇ ਘਰਦਿਆਂ ਨੂੰ ਥੋੜ੍ਹੀ ਤੁਸੀਂ ਹਨੇਰੇ 'ਚ ਰੱਖ ਰਹੇ ਹੋ, ਤੁਸੀਂ ਆਪਣੇ ਆਪ ਨੂੰ ਰੱਖ ਰਹੇ ਹੋ। ਕੱਲ੍ਹ ਨੂੰ ਜੇ ਤੁਹਾਨੂੰ ਅੱਛਾ ਨਾਈਨਟੀ ਪਰਸੈਂਟ ਕੀ ਕਹਿੰਦੇ ਆ ਵੀ ਅਗਲਾ ਪਹਿਲਾਂ ਕਹਿੰਦਾ ਸੀ ਨਾ ਕੁੜੀਆਂ ਜੰਮਣ ਤੋਂ ਡਰਦੇ ਜਾਂ ਇਹ ਸਭ ਕੁਝ, ਅਗਲਾ ਇਹੀ ਗੱਲਾਂ ਤੋਂ ਡਰਦਾ ਸੀ, ਹੋਰ ਕੁਝ ਨਹੀਂ ਆ।
ਹੂੰ ਹੂੰ
ਜਦ ਕੁੜੀ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਪਿਓ ਦੇ ਆਪਣੇ ਮਾਂ ਦੇ ਕਹਿ ਦੇਵੇ ਨਾ ਮੈਂ ਖੜ੍ਹੀ ਹਾਂ,
ਕੋਈ ਨਹੀਂ ਡਰਦਾ ਫਿਰ।
ਠੀਕ ਹੈ, ਵੀ ਮੈਂ ਨਹੀਂ ਤੇਰੀ ਪੱਗ ਨੂੰ ਦਾਗ ਲੱਗਣ ਦਿੰਦੀ ਜਾਂ ਕੁਛ।
ਹੂੰ
ਯਾਰ ਅੱਜ ਦੇ ਟਾਈਮ 'ਚ ਤਾਂ ਇੰਨਾ ਫਰੈਂਕ ਹੋਇਆ ਵਿਆ, ਤੁਹਾਡਾ ਕੋਈ ਰਿਲੇਸ਼ਨ ਆ ਤੁਸੀਂ ਆਪਣੇ ਘਰ ਦੇ ਨਾਲ ਸੋ ਜੇ ਗੱਲ ਹੁੰਦੀ ਆ ਤਾਂ ਅੱਗੇ ਵੱਧਦੀ ਆ।
ਹਾਂ ਬਿਲਕੁਲ,
ਤੁਹਾਨੂੰ ਇਹ ਸਭ ਚਲਾਕੀਆਂ ਕਰਕੇ ਕੀ ਮਿਲਦਾ ਮੈਨੂੰ ਸਮਝ ਨਹੀਂ, ਲੋੜ ਹੈ ਹੀ ਨਹੀਂ ਵੈਸੇ ਤਾਂ।
ਲੋੜ ਨਹੀਂ ਹੈ ਕਰਨ ਦੀ। ਹੂੰ ਵੈਸੇ ਪੇਰੈਂਟਸ ਨੂੰ ਪਾਗਲ ਬਣਾਉਣ ਵਾਲੀ ਗੱਲ ਆ, ਹੋਰ ਕੁਝ ਨਹੀਂ, ਵੀ ਅਸੀਂ ਜ਼ਿਆਦਾ ਸਿਆਣੇ ਆ, ਜਿਹੜੇ ਮਾਂ ਪਿਓ ਨੇ ਉਹ ਕਮਲੇ ਨੇ, ਇਹੀ ਹੋ ਰਿਹਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਸ਼ੁਰੂ ਕੀਤਾ ਸੀ ਗੁੱਸੇ ਤੋਂ, ਕਾਫੀ ਕੁਝ ਡਿਸਕਸ ਹੋ ਗਿਆ, ਸੋ ਫਿਰ ਮਿਲਾਂਗੇ।
ਧੰਨਵਾਦ।
ਸੋ ਗੱਲਬਾਤ ਹੋਈ ਹੈ ਗੁੱਸੇ ਬਾਰੇ, ਕਿਸ ਤਰ੍ਹਾਂ ਇੱਕ ਛੋਟੀ ਜਿਹੀ ਚੀਜ਼ ਤੁਹਾਡੀ ਜ਼ਿੰਦਗੀ ਖਰਾਬ ਕਰ ਸਕਦੀ ਹੈ, ਕਿਸ ਤਰ੍ਹਾਂ ਅਸੀਂ ਸਾਰਾ ਕੁਝ ਬਦਲ ਰਹੇ ਹਾਂ ਇਸ ਸਮੇਂ। ਬਦਲਣ ਦੀ ਜ਼ਰੂਰਤ ਕਿਤੇ ਹੈ ਵੀ, ਕਿਤੇ ਨਹੀਂ ਵੀ, ਕਿਉਂਕਿ ਹਰ ਇੱਕ ਚੀਜ਼ ਨੂੰ ਛੱਡ ਦੇਣਾ ਜ਼ਰੂਰੀ ਨਹੀਂ ਹੁੰਦਾ। ਨਵੀਆਂ ਚੀਜ਼ਾਂ ਅਡਾਪਟ ਕਰੋ ਪਰ ਪੁਰਾਣੀਆਂ ਨੂੰ ਨਾ ਭੁੱਲੋ। ਇਸੇ ਤਰ੍ਹਾਂ ਹੋਰ ਕਿਸੇ ਗੱਲਬਾਤ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ।